ਝਾੜੂ ਵੋਟ ਪਾਈ ਸੀ ਜੀ, ਉਦੋਂ ਆ ਹੁਣ ਮੀਤ ਹੇਰ ਨੂੰ ਵੀ ਪਾਈ ਸੀ, ਪਰ ਜਿਹੜਾ ਅੱਜ ਸਾਡੇ ਬਾਪੂ ਉੱਥੇ ਦੇਖ ਲੇ, ਰਾਤ ਅਸੀਂ ਰੋਏ ਆ। ਹੁਣ ਤਾਂ ਮੈਂ ਆਪਦੇ ਬੱਚਿਆਂ ਨੂੰ ਵੀ ਦੱਸ ਕੇ ਜਾਊਂ ਵੀ ਇਹ ਵੋਟ, ਇਹ ਸਰਕਾਰ ਨੂੰ ਵੋਟ ਪਾਉਣੀ। ਜਿਹੜੀ ਸਰਕਾਰ ਸਿਲੰਡਰ ਚੋਰੀ ਕਰ ਸਕਦੀ ਆ, ਉਹ ਸਰਕਾਰ ਕਹੀ ਅਸੀਂ ਤੁਸੀਂ ਚੁਣੀ ਬੈਠੇ ਹੋ। ਟਰੈਕਟਰ ਆ ਦੇਖ ਕੇ ਆਈ, ਟਰੈਕਟਰ ਸਾਡਾ ਡਰੈਣ ਸਿੱਟਿਆ ਹੋਇਆ, ਟਰਾਲੀ ਕਿੱਥੇ ਤੁਰੀ ਫਿਰਦੀ ਆ, ਤੇ ਬਿਸਤਰੇ ਵੀ ਨਹੀਂ ਛੱਡੇ ਸਾਡੇ, ਬਿਸਤਰੇ ਵੀ ਹੈ ਨਹੀਂ ਜੀ ਉੱਥੇ।
Dallewal ਸਾਹਿਬ ਨੂੰ ਇਹਨੇ ਜੱਫੀ ਪਾਈ ਸੀ ਕਿਸੇ ਦਿਨ, ਤੇ Dallewal ਸਾਹਿਬ ਨੇ ਵੀ ਜੱਫੀ ਪਾਈ ਸੀ, ਪਰ ਉਹਦੇ ਉਹ ਖੰਜਰ ਉਹ ਪਿੱਠ 'ਚ ਮਾਰਿਆ।
ਹੁਣ ਇਹਦੇ ਐਨਕਾਂ ਲਾ ਕੇ ਤੁਹਾਨੂੰ ਪਤਾ ਇਹਦਾ ਚਿਹਰਾ ਕੀ ਬਣ ਗਿਆ? ਬੇਅੰਤ ਬੁੱਚੜ ਵਾਲਾ ਬਣ ਗਿਆ। ਇਹ ਬੇਅੰਤ ਵਾਲਾ ਰੂਪ ਧਾਰਦਾ, ਇਹਦੀ ਫੋਟੋ ਮਿਲਾ ਕੇ ਦੇਖ ਲਓ, ਉਹੀ ਕੁਝ ਕਰਦਾ ਜਿਹੜਾ ਉਹਨੇ ਕਰਨਾ ਸੀ। ਇਹ ਸੈਂਟਰ ਦੇ ਇਸ਼ਾਰਿਆਂ ਤੇ ਚੱਲਦਾ। ਇਹਨਾਂ ਦੇ ਪਿੰਡ 'ਚ ਡਲੇ ਪੈਣਗੇ, ਸਾਡੇ ਪਿੰਡ ਸਹਿਣੇ ਆ ਕੇ ਦਿਖਾਉਣ।
ਇਹ ਕਹਿੰਦੇ ਹੁੰਦੇ ਸੀ ਡਲਾ ਆਊ ਹੋਰ ਲੀਡਰਾਂ ਕੰਨੀ, ਉਹ ਡਲਾ ਇਹਨਾਂ ਕੰਨੀ ਹੀ ਆਊ ਜੀ ਹੁਣ।
ਇਹ ਕਹਿੰਦਾ ਹੁੰਦਾ ਡਲਾ ਤੋਂ ਡਲਾ ਹੋਤਾ ਹੈ, ਡਲਾ ਤੋਂ ਡਲਾ ਹੋਤਾ ਹੈ, ਇਹਨੂੰ ਪਤਾ ਡਲਾ ਤੋਂ ਡਲਾ ਹੋਤਾ ਕਿਆ ਹੋਤਾ ਹੈ।
ਆ ਸਾਨੂੰ ਤਾਂ ਸਾਰੇ ਬੁੱਚੜ ਸਰਕਾਰ ਮਿਲੀ ਹੈ ਜੀ, ਇਹ ਸਾਰਿਆਂ ਨੂੰ ਬੁੱਚੜ ਇਹ ਬਣਿਆ। ਸਾਨੂੰ ਕਹਿੰਦੇ ਵੀ ਸੱਤਰ ਸਾਲ ਹੋ ਗਏ, ਉਹ ਮਾੜਿਆ ਉਹ ਮਾੜਿਆ ਕਹਿੰਦਾ ਹੁੰਦਾ ਸੀ, ਸਾਡਾ ਧਰਨਾ ਤੇ ਬਹਿੰਦਾ ਹੁੰਦਾ ਸੀ। ਅੱਜ ਸਾਨੂੰ ਉਹਨਾਂ ਨੂੰ ਮਾੜਾ ਹੈ। ਉਹਨੇ ਸਾਡੇ ਘਰ ਨਹੀਂ ਸੀ ਢਾਏ ਜੋ ਅਸੀਂ ਧਰਨਾ ਲਾਉਣ ਜਾਂਦੇ ਸੀ, ਸਾਨੂੰ ਰੋਟੀ ਪਾਣੀ ਵੀ ਦਿੰਦੇ ਸੀ। ਇਹ ਸਾਡੀ ਰੋਟੀ ਖੋਹਦੇ ਆ।
ਭਗਵੰਤ ਦੇ ਬੁੱਚੜੇ ਦੇ ਵਿੱਚ ਜਲਿਆਂ ਵਾਲੇ ਬਾਗ 'ਚ ਜਿਹਨੇ ਐਕਸ਼ਨ ਕਰਾਇਆ ਸੀ ਨਾ ਜਨਰਲ ਓ ਡਾਇਰ, ਉਹਦੀ ਰੂਹ ਆਈ ਆ। ਜਿਹੜੇ ਕਿਸਾਨ ਅੱਜ ਸੱਦ ਰਹੇ ਆ ਇਹਨਾਂ ਨੂੰ ਜਾਂ ਪਿੰਡਾਂ 'ਚ ਵਿਰੋਧ ਨਹੀਂ ਕਰ ਰਹੇ, ਮੈਂ ਕਹਿੰਦਾ ਉੱਠੋ, ਇਹਨਾਂ ਨੂੰ ਵੜਨ ਨਾ ਦਿਓ ਪਿੰਡਾਂ 'ਚ। ਅਸੀਂ ਨਾਲ ਖੜਾਂਗੇ ਜਥੇਬੰਦੀਆਂ ਦੇ, ਚਾਹੇ ਮਰਨਾ ਪੈ ਜੇ ਤੇ ਮਰਨੋਂ ਮੂਲ ਨਹੀਂ ਡਰਦੇ।
ਜੇ ਇਹ ਕਹਿਣ ਵੀ ਜ਼ੁਲਮ ਕਰਕੇ ਦੱਬ ਲਾਂਗੇ ਵੀ ਜਾਂ ਇਹ ਡਾਂਗ ਸੁੱਟਣਾ, ਠੀਕ ਆ, ਇਹ ਮੁੰਡੇ ਮਾਰ ਦੇਣਗੇ, ਪਹਿਲਾਂ ਬੜੇ ਮਰੇ ਆ, ਇਹਨਾਂ ਨੇ ਤਾਂ ਵੱਧ ਹੀ ਜਾਣਾ, ਇਹ ਭੁਲੇਖੇ 'ਚ ਇਹ ਨਾ ਰਹਿ ਜਾਣਾ।
ਸਾਲ ਹੋ ਗਿਆ ਸਾਡਾ ਪੰਜਾਬ, ਦੋ ਸਰਿੰਜਾਂ ਹੀ ਮਿਲਦੀਆਂ ਸਾਨੂੰ।
ਸਰੰਜ।
ਜਿੱਥੇ ਜਾ ਕੇ ਖੜਦੇ ਹਾਂ ਦੋ ਸਰਿੰਜਾਂ ਹੀ ਮਿਲਦੀਆਂ।
ਆ ਆ ਆ ਲੈਬ ਦੇਖ ਲਓ, ਆਹ ਦੇਖੋ ਇਹਨਾਂ ਦਾ, ਆਹ ਦੇਖੋ ਇਹਨਾਂ ਦਾ, ਆਹ ਦੇਖੋ,
ਜਿੱਥੇ ਜਾ ਕੇ ਅਸੀਂ interview ਦਿੰਦੇ ਹਾਂ ਉੱਥੇ ਸਾਨੂੰ ਸਰਿੰਜਾਂ ਮਿਲਦੀਆਂ ਨੇ।
ਆ ਆ ਆ ਤਾਂ ਨਹੀਂ ਸੀ ਦੇਖੀਆਂ ਵੀਰੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਕੱਲ ਰਾਤ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਜਿਹੜਾ ਕਿਸਾਨਾਂ ਦਾ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਸੀਗਾ, ਉਸ ਨੂੰ ਪੁਲਿਸ ਤੇ ਪ੍ਰਸ਼ਾਸਨ ਦੇ ਵੱਲੋਂ ਚੁਕਾਇਆ ਗਿਆ। ਉਹਨਾਂ ਦੀਆਂ ਟਰਾਲੀਆਂ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਉੱਥੋਂ ਲੈ ਕੇ ਗਈ ਹੈ ਪੁਲਿਸ। ਉਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵਿੱਚ ਰੋਸ ਹੈ, ਥਾਂ ਥਾਂ ਦੇ ਉੱਤੇ ਸੜਕਾਂ ਰੁਕ ਗਈਆਂ ਨੇ, ਧਰਨੇ ਜਿਹੜੇ ਨੇ ਉਹ ਦੁਬਾਰਾ ਪੂਰੇ ਪੰਜਾਬ ਦੇ ਵਿੱਚ ਲੱਗ ਗਏ ਨੇ, ਜਿਸ ਤੋਂ ਬਾਅਦ ਕਿਸਾਨ ਆ ਜਿਹੜੇ ਉਹ ਪ੍ਰਦਰਸ਼ਨ ਕਰਨ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ, ਕਿਵੇਂ ਦੇਖਦੇ ਹੋ ਜਿਹੜਾ ਕੁਝ ਕੱਲ ਰਾਤ ਵਾਪਰਿਆ, ਜੋ ਕੁਝ ਪੁਲਿਸ ਨੇ ਕੀਤਾ?
ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਹੋਇਆ ਬਾਈ, ਇੱਕ ਪਾਸੇ ਮੀਟਿੰਗ, ਆਪਣੇ ਵੱਡੇ ਵੱਡੇ ਦੇਸ਼ਾਂ ਦੀਆਂ ਲੜਾਈਆਂ ਚੱਲਦੀਆਂ ਬੇਦੀ, ਬੜੇ ਲੱਖਾਂ ਬੰਦੇ ਮਰਦੇ ਆ ਇੱਕ ਉੱਧਰ।
ਹੂੰ ਹੂੰ
ਉਹ ਜਦੋਂ ਕੋਈ ਗੱਲਬਾਤ ਹੁੰਦੀ ਆ, ਉਦੋਂ ਇੱਕ ਦੁਸ਼ਮਣ ਨੂੰ ਵੀ ਉਹ ਗੱਲਬਾਤ ਰਾਹੀਂ ਗੱਲ ਹੁੰਦੀ ਆ, ਉਹਨੂੰ ਉਹਦੇ ਟਿਕਾਣੇ ਤੱਕ ਜਾਣ ਦਿੱਤਾ ਜਾਂਦਾ ਗਾ, ਚਾਹੇ ਤੁਸੀਂ ਜਿੰਨੀਆਂ ਵੀ ਮਰਜ਼ੀ ਪਿੱਛੇ ਦੇਖ ਲਓ।
ਜੀ ਹੂੰ ਹੂੰ ਜੀ
ਇੱਕ ਪਾਸੇ ਹੁਣ ਬੀਜੇਪੀ ਨੂੰ ਕੀ ਮਾੜਾ ਕਹੀਏ ਇੱਥੇ, ਬੀਜੇਪੀ ਤਾਂ ਕਹਿੰਦੀ ਮੈਂ ਤਾਂ ਮੀਟਿੰਗ ਕਰੀ ਜਾਂਦੀ ਆ, ਚੱਕ ਲਏ ਪੰਜਾਬ ਵਾਲਿਆਂ ਨੇ।
ਹੂੰ ਹੂੰ ਹੂੰ।
ਸਥਿਤੀ ਫਸ ਗਈ ਨਾ ਗੱਲ ਦੀ। ਇੱਕ ਗੱਲ ਉਹ ਤਾਂ ਕਹਿੰਦੇ ਸੀ ਚਾਰ ਤਰੀਕ ਫੇਰ ਦੇਤੀ ਗਾਹਾਂ, ਗੱਲਬਾਤ ਰਾਹੀਂ ਗੱਲ ਕਰਨ ਨੂੰ ਤਿਆਰ ਆ, ਪਰ ਜਦੋਂ ਉੱਥੋਂ ਮੀਟਿੰਗ ਤੋਂ ਉਹਨਾਂ ਨੂੰ ਆਪਦੇ ਇੱਕ ਟਿਕਾਣੇ ਤੇ ਵੀ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਨੂੰ ਟ੍ਰੇਨ ਕੀਤਾ ਜਾ ਰਿਹਾ। ਇੱਕ ਮਰੀਜ਼ ਬੰਦਾ ਕਿੰਨੇ ਟਾਈਮ ਤੋਂ ਉਹਨੇ ਕੁਛ ਖਾਧਾ ਨਹੀਂ, ਸਰੀਰ ਉਹਦਾ ਕਮਜ਼ੋਰ ਹੋ ਚੁੱਕਿਆ, ਉਹਨੂੰ ਖਿੱਚੀ ਫਿਰਦੇ ਆ ਮੰਜਾ ਕਿਤੇ ਇੱਧਰ ਕਦੇ ਉੱਧਰ, ਖਿੱਚ ਧੂ ਹੋਈ ਆ। ਸਖਤ ਸ਼ਬਦਾਂ ਨਿੰਦਣਯੋਗ ਆ ਇਹ ਬਹੁਤ, ਇਹ ਕੋਈ ਚੰਗਾ ਤਾਂ ਹੋਇਆ ਨਹੀਂਗਾ। ਦੂਜੀ ਗੱਲ, ਕੱਲ੍ਹ ਸਿੱਧੂ ਸਾਹਿਬ ਇਹ ਗੱਲ ਜਿਹੜੇ ਪੁਲਿਸ ਵਾਲੇ ਕਹਿ ਰਹੇ ਵੀ ਦੋ ਸੌ ਬੰਦਾ ਸੀ, ਪੰਜਾਹ ਕੁ ਬੰਦੇ ਗਾਹਾਂ ਸੀ, ਫਿਰ ਜੇ ਸੌ ਪੰਜਾਹ ਬੰਦਾ ਸੀ, ਤਿੰਨ ਹਜ਼ਾਰ ਪੁਲਿਸ ਸੀ, ਇਹਨਾਂ ਨੂੰ ਦਿਨੇ ਵੀ ਤੁਸੀਂ ਚੁੱਪ ਕਰਕੇ ਇਹਨਾਂ ਨੂੰ ਟਾਈਮ ਦਿੰਦੇ ਵੀ ਦੋ ਘੰਟਿਆਂ ਦਾ ਤੁਹਾਨੂੰ ਟਾਈਮ ਦਿੱਤਾ ਭਾਈ ਆਪਦਾ ਸਮਾਨ ਸਾਂਭੋ, ਇਹ ਜਾਣਾ ਪਊਗਾ, ਰੋਡ ਵਿਹਲਾ ਕਰਨਾ ਪਊ। ਹੁਣ ਵੀ ਕਰਾਇਆ ਗਾ, ਫਿਰ ਵੀ ਹੋ ਜਾਣਾ ਸੀ ਜਦੋਂ ਬੰਦੇ ਹੀ ਤੁਸੀਂ ਦੱਸੀ ਜਾਂਦੇ ਵੀ ਸੌ ਦੋ ਸੌ ਸੀਗਾ। ਇਸ ਕਰਕੇ ਜਿਹੜਾ ਉੱਥੇ ਭੰਨ ਤੋੜ ਹੋਈ ਆ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੁਣਨ ਨੂੰ ਆਉਂਦੀਆਂ ਨੇ ਵੀ ਚੋਰੀਆਂ ਚੱਪੇ ਜਾਂ ਜੋ ਵੀ ਉੱਥੇ ਸਮਾਨ ਦਾ ਹੋਇਆ, ਤਾਂ ਬਹੁਤ ਨਿੰਦਣਯੋਗ ਹੈ ਜੀ।
ਆ ਜਦੋਂ ਕਿਸਾਨ ਜਦੋਂ ਤੁਰੇ ਸੀ ਪੰਜਾਬ 'ਚ, ਜਦੋਂ ਖਨੌਰੀ ਤੇ ਜਾ ਕੇ ਰੋਕੇ ਗਏ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਸੀ ਕਿ ਕੇਂਦਰ ਆਉਣ ਕਿਉਂ ਨਹੀਂ ਦਿੰਦਾ, ਦਿੱਲੀ ਸਾਡੀ ਰਾਜਧਾਨੀ ਹੈ। ਫਿਰ ਉਸੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਅੱਜ ਧਰਨਾ ਚੁਕਾਤਾ ਸਾਰਾ ਕੁਝ।
ਹਾਂਜੀ ਯਾਰ, ਇਹਨਾਂ ਦਾ ਤਾਂ ਕੋਈ ਦੀਨ ਧਰਮ, ਪਹਿਲਾਂ ਮੀਟਿੰਗ ਕਰਕੇ ਬੰਦਿਆਂ ਨੂੰ ਉਹ ਕਰੀ ਜਾਂਦੇ ਨੇਗੇ। ਇੱਕ ਪਾਸੇ ਆਪਾਂ ਬੁਲਾਈ ਜਾਂਦੇ ਹਾਂ, ਇੱਕ ਪਾਸੇ ਉਹਨਾਂ ਨੂੰ ਗ੍ਰਿਫਤਾਰ ਕਰੀ ਜਾਂਦੇ ਹਾਂ। ਇਹਨਾਂ ਦੇ ਤਾਂ ਬੇਵਿਸ਼ਵਾਸੀ ਹੈਗੀ, ਇਹਨਾਂ ਤੇ ਵਿਸ਼ਵਾਸ ਤਾਂ ਕਾਹਦਾ ਹੈਗਾ? ਇਹਨਾਂ ਨੇ ਆਪਦੀ ਜਿਹੜੀ ਅੰਦਰਲਾ ਸੀਗਾ, ਇਹਨਾਂ ਦੇ ਅੰਦਰ ਜ਼ਹਿਰ ਭਰਿਆ ਵਾ ਸੀ, ਉਹ ਬਾਹਰ ਨਿਕਲਿਆ ਆ। ਪਹਿਲਾਂ ਤਾਂ ਇਹ ਇਹਦੇ ਜਿੰਨੇ ਵੀ ਤੁਸੀਂ ਪ੍ਰਚਾਰ ਦੇਖੋਗੇ, ਇਹਦੇ ਇਹੀ ਆ ਵੀ ਮੈਂ ਕਿਸਾਨਾਂ ਦਾ ਹਤੈਤੀ ਹਾਂ, ਮੈਂ ਕਿਸਾਨਾਂ ਦਾ ਮਿੱਤਰ ਕੀੜਾਂਗਾ। Dallewal ਸਾਹਿਬ ਨੂੰ ਇਹਨੇ ਜੱਫੀ ਪਾਈ ਸੀ ਕਿਸੇ ਦਿਨ, ਪਾਈ ਸੀ ਨਾ ਜੱਫੀ, ਤੇ Dallewal ਸਾਹਿਬ ਨੇ ਵੀ ਜੱਫੀ ਪਾਈ ਸੀ, ਪਰ ਉਹਦੇ ਉਹ ਖੰਜਰ ਉਹ ਪਿੱਠ 'ਚ ਮਾਰਿਆ। ਬਹੁਤ ਹੀ ਜਿਹੜੀ ਰਾਤ ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਬਜ਼ੁਰਗ ਝੋਲੇ ਚੱਕ ਕੇ ਤੁਰੇ ਸੀਗੇ ਉੱਥੋਂ, ਰਾਤ ਸਾਨੂੰ ਐਂ ਲੱਗਦੇ ਸੀ ਵੀ ਇਹਨਾਂ ਨਾਲ ਵੀ ਉਹੀ ਕੁਛ ਹੋ ਰਿਹਾ। ਜਿਨ੍ਹਾਂ ਨੂੰ ਉਹਨਾਂ ਨੂੰ ਘਰ ਤੱਕ ਨਹੀਂ ਪਹੁੰਚਾਇਆ ਗਿਆ, ਉਹਨਾਂ ਦੇ ਸਿਰ ਦੇ ਉੱਤੇ ਝੋਲੇ, ਰੋਟੀ ਨਹੀਂ ਖਾਣ ਦਿੱਤੀ ਗਈ ਉੱਥੇ ਉਹਨਾਂ ਨੂੰ, ਉਹਨਾਂ ਦਾ ਖਾ ਬਣਿਆ ਵਾ ਸਾਰਾ ਕੁਛ। ਇਹ ਬੜਾ ਨਿੰਦਣਯੋਗ ਆ। ਪਰ ਇੱਕ ਇਹਦੇ 'ਚ ਜੇ ਆਪਾਂ ਪਿੱਛੇ ਸਾਡੇ 'ਚ ਵੀ ਘਾਟਾਂ ਹੈਗੀਆਂ ਨੇ ਕੁਛ, ਸਾਡੇ 'ਚ ਵੀ ਵੱਡੀਆਂ ਘਾਟਾਂ ਨੇਗੀਆਂ, ਉਹ ਵੀ ਸਾਨੂੰ ਥੋੜ੍ਹੀਆਂ ਜਿਹੀਆਂ ਆਪਦੀਆਂ ਇਹ ਈਗੋ ਆ ਜਿਹੜੀਆਂ ਕੱਢਣੀਆਂ ਪੈਣਗੀਆਂ। ਮੇਰੀ ਜਥੇਬੰਦੀ ਵੱਡੀ, ਮੈਂ ਇਹ ਛੋਟੀ ਆ, ਇਹ ਤੇ ਮੇਰੀ ਚੱਲਣੀ ਚਾਹੀਦੀ ਆ। ਇਹ ਚੀਜ਼ ਨੇ ਵੀ ਸਾਨੂੰ ਡਾਊਨ ਗ੍ਰਾਫ ਸਾਡੇ 'ਚ ਵੀ ਇਸ ਚੀਜ਼ 'ਤੇ ਵੀ ਤੁਹਾਨੂੰ ਥੋੜ੍ਹਾ ਵਰਕ ਕਰਨਾ ਪਊਗਾ, ਸੋਚਣਾ ਪੈਣਾ ਗਾ। ਆਪਦੀ ਈਗੋ ਹੱਡ ਕੇ ਲੋਕਾਂ ਦੀ ਜਿਹੜੀਆਂ ਲੜਾਈਆਂ ਨੇ ਜਿਹਨੇ ਉਹਨਾਂ ਲਈ ਲੜਨਾ ਪਊਗਾ। ਆਪਦੀ ਈਗੋ, ਵੱਡੀ ਜਥੇਬੰਦੀ, ਛੋਟੀ ਜਥੇਬੰਦੀ। ਇਹਨਾਂ ਦੇਖੋ, ਜੇ ਹੁਣ ਆਪਾਂ ਪਿੱਛੇ ਗੱਲ ਕਰੀਏ, ਸੰਤਾਂ ਨੇ ਅਸੀਂ ਪਿੱਠ ਕਰ ਲਈ ਕਹਿੰਦੇ ਵੀ ਇਹ ਤਾਂ ਜੀ ਇੰਦਰਾ ਗਾਂਧੀ ਨੇ ਛੱਡਤਾ ਜੀ।
ਜੀ,
ਉਹ ਕਹਿੰਦਾ ਵੀ ਗੁਲਾਮ ਹੋ ਤੁਸੀਂ, ਤੁਹਾਡੀਆਂ ਅਨੰਦਪੁਰ ਦੇ ਮਤੇ ਦੇ ਵਿੱਚ ਗੱਲਾਂ ਨਹੀਂ ਵੀ ਤੁਸੀਂ ਲੈ ਲਓ। ਕਹਿੰਦੇ ਜੀ ਨਹੀਂ, ਇਹ ਤਾਂ ਗਲਤ ਆ ਜੀ। ਅੱਜ ਕਹਿੰਦੇ ਸਹੀ ਆ। ਦੀਪ ਸਿੱਧੂ ਆਇਆ ਸਭ ਕੁਛ ਛੱਡ ਕੇ ਆਪਦਾ, ਉਹ ਕਹਿੰਦਾ ਵੀ ਗੁਲਾਮੀ ਤੁਹਾਡੇ ਸਿਰ ਪਈ ਵੀ ਆ, ਵੀ ਇਹਨੂੰ ਕੱਢ ਲਓ ਤੇ ਤੁਹਾਨੂੰ ਐਂ ਕਰੋ। ਨਹੀਂ ਜੀ, ਕਹਿੰਦੇ ਇਹ ਤਾਂ ਬੀਜੇਪੀ ਦਾ ਬੰਦਾ ਗਾ। ਉਦੋਂ ਬਾਅਦ ਸਾਨੂੰ ਅੰਮ੍ਰਿਤਪਾਲ ਆਇਆ, ਉਹ ਕਹਿੰਦਾ ਵੀ ਗੁਲਾਮੀ ਤੁਹਾਡੇ ਸਿਰ ਪਈ ਵੀ ਆ, ਵੀ ਭਾਈ ਇਹਨੂੰ ਕਿਸੇ ਹਿਸਾਬ ਤੇ ਕੱਢ ਲਓ। ਕਹਿੰਦੇ ਜੀ ਨਹੀਂ, ਇਹ ਤਾਂ ਕਹਿੰਦੇ ਵੱਡੀ ਲੀਡਰੀ ਭਾਲਦਾ ਗਾ। ਸਾਡੇ ਐਂ ਵੀ ਫਿੱਡੇ ਪਿਆਂ ਤੀ ਬੜਾ ਅਸੀਂ ਸਮਝਦੇ ਹਾਂ ਥੋੜ੍ਹਾ ਜਿਹਾ, ਪਰ ਹਜੇ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਸਮਝ ਜਾਓ, ਨਹੀਂ ਇਹ ਤੁਹਾਡਾ ਜਿਹੜਾ ਸਮਾਂ ਮਾੜਾ ਸ਼ੁਰੂ ਹੋ ਗਿਆ।
ਕੀ ਲੱਗਦਾ ਵੀ ਜਿਵੇਂ ਹੁਣ ਕਿਸਾਨਾਂ ਦੇ ਉੱਤੇ ਉਸ ਤੋਂ ਪਹਿਲਾਂ ਜਿਵੇਂ ਐਸਕੇਐਮ ਨੇ ਦਸ ਤਰੀਕ ਨੂੰ ਜਾਣਾ ਸੀ ਚੰਡੀਗੜ੍ਹ, ਉਦੋਂ ਰੋਕਿਆ ਗਿਆ, ਉਸ ਤੋਂ ਬਾਅਦ ਆਹ ਕੁਝ ਹੋ ਰਿਹਾ, ਮਤਲਬ ਉਸ ਤੋਂ ਬਾਅਦ ਜਿਹੜੀ ਪੁਲਿਸ ਨੂੰ ਪਾਵਰਾਂ ਜਿਵੇਂ ਦੇਖ ਰਹੇ ਹੋ ਕਿ ਆਏ ਦਿਨ ਐਨਕਾਊਂਟਰ ਹੋ ਰਿਹਾ, ਕੀ ਚੱਲ ਕੀ ਰਿਹਾ ਪੰਜਾਬ ਦੇ ਵਿੱਚ?
ਚੱਲ ਤਾਂ ਹੁਣ ਆਪਾਂ ਦੇਖ ਹੀ ਰਹੇ ਹਾਂ ਕੀ ਹੋ ਰਿਹਾ। ਕਰਨਲ ਸਾਹਿਬ ਦੇ ਦੇਖੋ ਤੁਸੀਂ, ਜਿਹੜਾ ਫੌਜ ਦਾ ਕਰਨਲ ਆ, ਜਿਹਨੇ ਜਿਹਦੇ ਸਿਰ ਤੇ ਆਪਣਾ ਦੇਸ਼ ਬਚਿਆ ਵਾ ਅੱਜ, ਉਹਨਾਂ ਦੇ ਮੌਰ ਕੁੱਟੇ ਜਾ ਰਹੇ ਹੈਗੇ। ਪਿਛਲੇ ਦਿਨੀ ਤੁਸੀਂ ਦੇਖਿਆ ਹੀ ਆ ਸਾਰਾ ਕੁਝ, ਹਨਾ। ਦੂਜੀ ਗੱਲ ਕੀਤੀ ਤੁਸੀਂ ਐਸਕੇਐਮ ਦੀ, ਉਹ ਵੀ ਸਮਝ ਜਾਣ ਇਹ ਗੱਲ ਵੀ ਜੇ ਕਿਤੇ ਉਹ ਕਹਿਣ ਨਾ ਵੀ ਉਹ ਬਚ ਜਾਣਗੇ, ਡਾਂਗ ਉਹਨਾਂ ਤੇ ਵੀ ਬਹੁਤ ਵਰਨੀ ਆ। ਹੁਣ ਇਹੀ ਚੱਕਰ ਪੈ ਗਿਆ ਨਾ, ਆਹ ਐਸਕੇਐਮ ਅੱਡਾ ਇੰਨੇ ਕੁ ਅੱਡਾ ਉਸੇ ਚੀਜ਼ ਨੇ ਮਾਰਿਆ ਨਾ। ਜੇ ਕਹੀਏ ਵੀ ਐਸਕੇਐਮ ਵਾਲੇ ਵੀ ਹੁਣ ਜਿਹੜੀ ਛੱਬੀ ਤਰੀਕ ਨੂੰ ਕੋਈ ਕਾਲ ਦਿੱਤੀ ਵੀ ਇਹਨਾਂ ਦੀ ਚੰਡੀਗੜ੍ਹ ਨਾਲ, ਲੈ ਜੇ ਇਸ ਹਾਲਾਤ ਰਹੇ ਨਾ ਇੱਕ ਹੋਇਆ ਭੁੱਲੇ ਵੀ ਜਾਣ ਉੱਥੇ ਜਾਣਾ।
ਠੀਕ ਹੈ। ਹਾਂ ਬਾਈ, ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰਿਆ ਉਸ ਤੋਂ ਬਾਅਦ, ਜਿਵੇਂ ਪੁਲਿਸ ਹੈ ਉਹਨਾਂ ਨੇ ਰਾਤ ਇੰਨੀ ਵੱਡੀ ਕਾਰਵਾਈ ਕੀਤੀ ਹੈ, ਮੁੱਖ ਮੰਤਰੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਰਹੇ ਕਿ ਜੇਕਰ ਐਮਐਸਪੀ ਦੇਣੀ ਦੇ ਦਿਓ, ਨਹੀਂ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਆਊਗੀ ਉਦੋਂ ਅਸੀਂ ਦੇ ਦਾਂਗੇ, ਪਰ ਦਿੱਤੀ ਕਿਉਂ ਨਹੀਂ ਤੇ ਉਸ ਤੋਂ ਬਾਅਦ ਆਹ ਕੁਝ ਕੀਤਾ ਜਾ ਰਿਹਾ?
ਵੀਰੇ ਸਰਕਾਰ ਸਕੂਲ ਤਾਂ ਭੁੱਲ ਜੇ, ਇਹ ਹੈਗਾ ਪੰਜ ਮਿੰਟ ਵਾਲੇ ਚੁਟਕੀ ਵਾਲੇ, ਪੰਜ ਮਿੰਟਾਂ ਚੁਟਕੀ ਮਾਰੀ ਐਮਐਸਪੀ ਦੇ ਕਿੱਥੇ ਦਿੱਤੀ ਇਹਨਾਂ ਨੇ, ਕਿਹਨੂੰ ਦਿੱਤੀ? ਰਾਤ ਘਰ ਜਾੜੇ ਇਹਨਾਂ ਨੇ, ਸਿਲੰਡਰ ਚੋਰੀ ਕਰੇ ਉੱਥੋਂ, ਪੱਖੇ ਲਾਉਂਦੇ ਫੜੇ ਕਹਿੰਦੇ, ਵੀਡੀਓ ਦੇਖ ਲਓ ਇਹਨਾਂ ਦੇ। ਠੀਕ ਹੈ ਜੀ, ਕਿਸੇ ਨੂੰ ਘਰੋਂ ਬੇਘਰ ਕਰਨਾ, ਕਿਸੇ ਨੂੰ ਵਿਸ਼ਵਾਸ ਦੇ ਉਹਦੇ ਪਿੱਠ ਛੁਰਾ ਮਾਰਨਾ ਕੋਈ ਚੰਗੀ ਗੱਲ ਆ? ਤੇ ਵਿਸ਼ਵਾਸ ਦੇ ਕੇ ਮੀਟਿੰਗ ਤੇ ਸੱਦ ਕੇ ਅੱਧੇ ਬੰਦੇ ਉਧਰ ਘੇਰ ਲਏ, ਬਾਕੀ ਸਟੇਜ ਤੇ ਸੱਦ ਕੇ ਉੱਥੋਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਦੋਂ ਬੰਦੇ ਬਾਹਰ ਨਿਕਲ ਬਾਅਦ ਅੰਦਰ ਐਂਟਰੀ ਨਹੀਂ ਹੋਣ ਦਿੱਤੇ ਇਹਨਾਂ ਨੇ। ਕਿਸੇ ਨੂੰ ਵਿਸ਼ਵਾਸ ਚ ਲੈ ਕੇ ਉਹ ਕੁਛ ਮਰਜ਼ੀ ਕਰ ਲਓ। ਇਹ ਪਹਿਲਾਂ ਦੇਖੋ ਲੱਗਦਾ ਸੀਗਾ ਵੀ ਹਾਂ ਇੱਕ ਕਿਸਾਨ ਆ, ਵੀ ਹਾਂ ਕਿਸਾਨ ਦਾ ਪੁੱਤ ਆ, ਹੁਣ ਇਹਦੇ ਐਨਕਾਂ ਲਾ ਕੇ ਤੁਹਾਨੂੰ ਪਤਾ ਇਹਦਾ ਚਿਹਰਾ ਕੀ ਬਣ ਗਿਆ, ਬੇਅੰਤ ਬੁੱਚੜ ਵਾਲਾ ਬਣ ਗਿਆ। ਠੀਕ ਹੈ ਜੀ, ਇਹ ਬੇਅੰਤ ਵਾਲਾ ਰੂਪ ਧਾਰਦਾ, ਇਹਦੀ ਫੋਟੋ ਮਿਲਾ ਕੇ ਦੇਖ ਲਿਓ, ਉਹੀ ਕੁਛ ਕਰਦਾ ਜਿਹੜਾ ਉਹਨੇ ਕਰਨਾ ਸੀ। ਇਹ ਸੈਂਟਰ ਦੇ ਇਸ਼ਾਰਿਆਂ ਤੇ ਚੱਲਦਾ, ਇਹਨੇ ਉਹੀ ਕੁਛ ਕਰਿਆ ਜਿਹੜਾ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਉਹਨਾਂ ਰਲ ਕੇ ਚੱਲਦਾ, ਉਹੀ ਉਹੀ ਇਹਨੇ ਕਰਿਆ, ਕਰਕੇ ਦਿਖਾਤਾ। ਸਰਕਾਰ ਉਹਦਾ ਭੁੱਲ ਜੇ ਇਹਨਾਂ ਨੇ ਕੀ ਆਉਣਾ, ਇਹਨਾਂ ਦੇ ਇੱਕ ਵੀ ਨਹੀਂ ਜਿੱਦਾਂ।
ਠੀਕ ਹੈ,
ਇੱਕ ਵੀ ਨਹੀਂ ਜਿੱਦਾਂ, ਬਾਨਵੇਂ ਕਹਿੰਦੇ ਇੱਕ ਵੀ ਨਹੀਂ ਜਿੱਦਾਂ ਇਹਨਾਂ ਦਾ।
ਇਹ ਹਾਲਾਤ ਹੋਣਗੇ,
ਇਹਨਾਂ ਦੇ ਪਿੰਡ 'ਚ ਡਲੇ ਪੈਣਗੇ, ਸਾਡੇ ਪਿੰਡ ਸਹਿਣੇ ਆ ਕੇ ਦਿਖਾਉਣ।
ਡਲਾ ਇਹਨਾਂ ਕੰਨੀ ਆਉਣ ਲੱਗ ਜੂ। ਇਹ ਕਹਿੰਦੇ ਹੁੰਦੇ ਸੀ ਡਲਾ ਆਊ ਹੋਰ ਲੀਡਰਾਂ ਕੰਨੀ, ਉਹ ਡਲਾ ਇਹਨਾਂ ਕੰਨੂ ਹੀ ਆਊ ਜੀ। ਹੁਣ
ਡਲਾ ਤੋਂ ਡਲਾ ਹੋਤਾ ਹੈ, ਡਲਾ ਤੋਂ ਡਲਾ ਹੋਤਾ ਹੈ, ਇਹਨੂੰ ਪਤਾ ਡਲਾ ਤੋਂ ਡਲਾ ਹੋਤਾ ਕਿਆ ਹੋਤਾ ਹੈ।
ਠੀਕ ਹੈ,
ਠੀਕ ਹੈ ਜੀ, ਇਹ ਹਾਲਾਤ ਹੋਣਗੇ ਇਹਨਾਂ ਦੇ। ਸਰੇਆਮ ਇਹਨਾਂ ਦੇ ਅੱਡੇ ਚੱਲੀ ਜਾਂਦਾ, ਤਪਿਆ ਲਾਭ ਬੈਠਾ ਗਾ, ਸਰੇਆਮ ਚੱਲੀ ਜਾਂਦਾ, ਦੇਖ ਲੈਣ ਇੱਥੇ। ਇਹਨਾਂ ਨੂੰ ਕਿਹੜਾ ਪਤਾ ਨਹੀਂ, ਲਾਭ ਨੂੰ ਪਤਾ ਨਹੀਂ, ਲਾਭ ਕੋਲੇ ਬੈਠਾ, ਤਪੇ ਚ ਅੱਡੇ ਚੱਲੀ ਜਾਂਦਾ, ਜੂਲੇ ਛੱਟੇ ਚੱਲੀ ਜਾਂਦੇ ਇਹਨਾਂ ਦੇ। ਇਹਨਾਂ ਨੇ ਪੰਜਾਬ ਬਰਬਾਦ ਕਰਤਾ ਦੋ ਢਾਈ ਸਾਲਾਂ 'ਚ, ਇਹਨਾਂ ਨੇ ਕੀ ਨਹੀਂ ਕਰਿਆ, ਕੀ ਕਰਕੇ ਦਿਖਾਤਾ ਇਹਨੇ। ਇਹਦੇ
ਉਹ ਕਹਿੰਦੇ ਕਿ ਤਿੰਨ ਸਾਲਾਂ ਦੇ ਵਿੱਚ ਪੰਜਾਬ ਖੁਸ਼ਹਾਲ ਹੋ ਗਿਆ।
ਕੱਲੇ ਬੋਰਡ ਹੀ ਲਾਇਆ ਵੀ ਕਿੱਥੇ ਹੋ ਗਿਆ ਦੱਸਣ, ਕੱਲੇ ਬੋਰਡ ਹੀ, ਕੱਲੇ ਬੋਰਡ।
ਆਹ ਦੋ ਸਰਿੰਜਾਂ ਉਹ ਪਈਆਂ ਜੀ, ਖੁਸ਼ਹਾਲ ਹੋ ਗਿਆ ਸਾਡਾ ਪੰਜਾਬ, ਦੋ ਸਰਿੰਜਾਂ ਹੀ ਮਿਲਦੀਆਂ ਸਾਨੂੰ ਜਿੱਥੇ ਜਾ ਕੇ ਖੜਦੇ ਆ ਦੋ ਸਰਿੰਜਾਂ ਮਿਲਦੀਆਂ।
ਸਿਰੰਜ,
ਆਹ ਲੈਬ ਦੇਖ ਲਓ, ਆਹ ਦੇਖੋ ਇਹਨਾਂ ਦਾ, ਆਹ ਦੇਖੋ ਇਹਨਾਂ ਦਾ, ਆਹ ਦੇਖੋ,
ਜਿੱਥੇ ਜਾ ਕੇ interview ਦਿੰਦੇ ਉੱਥੇ ਸਾਨੂੰ ਸਰਿੰਜਾਂ ਮਿਲਦੀਆਂ।
ਆਹ ਤਾਂ ਨਹੀਂ ਸੀ ਦੇਖੀਆਂ ਵੀਰੇ, ਕੀ ਕੀ ਨਸ਼ੇ ਦੇ ਕੰਟਰੋਲ ਕਿੱਥੇ ਕਰਤਾ ਇਹਨਾਂ ਨੇ?
ਅਸੀਂ ਦੂਜੀਆਂ ਸਰਕਾਰਾਂ ਵੇਲੇ ਆਹ ਨਹੀਂ ਸੀ ਦੇਖਿਆ।
ਸਰੇਆਮ ਵਿਕਦਾ। ਸਾਡੇ ਸਾਡੇ ਪਿੰਡ ਲਾ ਲਓ, ਸਹਿਣੇ ਲਾ ਲਓ, ਸਹਿਣੇ ਲਾ ਲਓ, ਭਾਈ ਰੂਪਾ ਲਾ ਲਓ, ਜਿੰਨੇ ਮਰਜ਼ੀ ਲਾ ਲਓ, ਕਿੱਥੇ ਕਿੱਥੇ ਨਹੀਂ ਵਿਕਦਾ।
ਹਾਂ, ਇਹ ਤਾਂ
ਆਪਣਾ ਮੁੰਡਾ ਹੈਗਾ ਇੱਥੋਂ ਦਾ ਜੋਗੇ ਦਾ ਸੀਰਾ, ਉਹ ਕਿੰਨੀ ਮਿਹਨਤ ਕਰੀ ਜਾਂਦਾ, ਕਿੰਨੇ ਬੰਦੇ ਫੜ ਲਏ, ਕੀ ਕਿਤੇ ਪ੍ਰਸ਼ਾਸਨ ਨੇ ਕਿੱਥੇ ਦੇਖ ਲਿਆ ਉਹਨਾਂ ਨੂੰ, ਕਿੱਥੇ ਫੜ ਲਿਆ, ਕਿਹਦੇ ਕਾਰਵਾਈ ਕਰਤੀ? ਉਹ ਬੰਦੇ ਝੋਲੇ ਝੋਲੇ ਕੈਪਸੂਲਾਂ ਦੇ ਫੜੀ ਜਾਂਦੇ, ਸਿਗਨੇਚਰਾਂ ਦੇ, ਕਿੱਥੇ ਫੜ ਲਏ ਉਹਨਾਂ ਨੇ ਦੱਸੋ ਕਿਹਦੇ ਕਾਰਵਾਈ ਕਰੀ ਹੈ? ਇਹ ਨਿੱਕਿਆਂ ਦੇ ਘਰ ਢਾਈ ਜਾਂਦੇ ਆ। ਜੇ ਤੂੰ ਖਾਨਾ ਤੇਰਾ ਘਰ ਢਾਤਾ, ਉਹਦਾ ਢਾਤਾ, ਕਿਹਦਾ ਕੀ ਬਈ? ਨਿੱਕਿਆਂ ਦੇ ਘਰ ਢਾਹ ਕੇ ਵੱਡੇ ਮਗਰਮੱਛ ਛੋੜੋ ਨਾ, ਜਿਹੜੇ ਵੱਡੇ ਆ ਉਹ ਤਾਂ ਉਹਨਾਂ ਦਾ ਰਲ ਕੇ ਵੇਚੀ ਜਾਂਦੇ ਆ। ਜਵਾਕਾਂ ਦਾ ਕੀ ਕਸੂਰ ਆ? ਜਿਹੜਾ ਖਾਂਦਾ, ਜਿਹਨੂੰ ਲੱਤ ਲੱਗ ਉਹਨੂੰ ਤਾਂ ਖਾਣਾ ਹੀ ਖਾਣਾ, ਉਹਨੂੰ ਕਿਤੋਂ ਮਰਜ਼ੀ ਮਿਲ ਜੇ।
ਆ ਚਿੱਟਾ ਚਿੱਟਾ ਸਰਿੰਜਾਂ ਤੁਹਾਡੇ ਸਾਹਮਣੇ ਚੱਕੀਆਂ,
ਆਹ ਦੇਖ ਲਓ, ਇੱਥੋਂ ਚੱਕੀਆਂ ਮਿੱਧੀਆਂ ਮੈਂ ਦੇਖੋ, ਅਸੀਂ ਕੋਈ ਆਪ ਨਹੀਂ ਛੱਟੀਆਂ ਇਹ।
ਅਸੀਂ ਆਪ ਨਹੀਂ ਸਿੱਟੀਆਂ ਕੋਈ, ਤੁਹਾਡੇ ਸਾਹਮਣੇ ਚੱਕੀਆਂ ਥੱਲੇ।
ਇਹਨਾਂ ਦੇ ਹਾਲਾਤ ਤੁਸੀਂ ਆਪ ਹੀ ਦੇਖ ਲਓ ਵੀ ਆਹ ਰੋਡ ਤੇ ਇੱਕ ਆਪਾਂ ਖੜੇ ਆ, ਅਚਾਨਕ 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 ਆ ਕੇ ਖੜੇ ਆ ਇੱਥੇ ਆਪਾਂ, ਦੱਸੋ ਇਹ ਤਾਂ ਆਪਾਂ ਛਿੱਟੀਆਂ ਨਹੀਂ ਨਾ।
ਆ ਰਾਸਤੇ 'ਚ ਇਹ ਚੀਜ਼ ਮਿਲ ਗਈ ਅਚਾਨਕ।
ਆਹ ਦੇਖ ਲਓ, ਆਹ ਲਾਈਵ ਆ, ਦੇਖ ਲਓ ਤੁਸੀਂ ਇਹਨੇ ਸਰਕਾਰ ਦੇ ਹਾਲਾਤ ਦੇਖ ਲਓ ਇਹਨਾਂ ਦੇ, ਇਹਨਾਂ ਦਾ ਕੀ ਕਿ ਇਹਨਾਂ ਦਾ ਹੈ ਹੀ ਨਹੀਂ ਬਾਈ, ਇਹਨਾਂ ਦਾ ਵਜੂਦ ਹੀ ਨਹੀਂ ਰਿਹਾ।
ਜਿਹਨਾਂ।
ਆ ਤੁਸੀਂ ਵੀ ਦੇਖਿਆ ਅਚਨਚੇਤ ਆ ਕੇ ਇੱਥੇ ਅਸੀਂ ਖੜੇ ਆ ਨਾ, ਅਚਨਚੇਤ ਆ ਸਰਿੰਜਾਂ ਮਿਲ ਗਈਆਂ। ਇਮਤਿਆਜ਼, ਕੱਲ ਤਾਂ ਦੇਖਿਆ, ਮੈਂ ਉੱਥੋਂ ਆਇਆ, ਖਨੌਰੀ ਤੋਂ ਆਇਆ, ਹੁਣ ਤੁਰਿਆ ਹੀ ਆਇਆ, ਹਜੇ ਘਰੇ ਨਹੀਂ ਗਿਆ। ਭਗਵੰਤ ਦੇ ਬੁੱਚੜੇ ਦੇ ਵਿੱਚ ਜਲਿਆਂ ਵਾਲੇ ਬਾਗ 'ਚ ਜਿਹਨੇ ਐਕਸ਼ਨ ਕਰਾਇਆ ਸੀ ਨਾ ਜਨਰਲ ਓ ਡਾਇਰ, ਉਹਦੀ ਰੂਹ ਆਈ ਆ। ਉੱਥੇ ਸਾਡੇ ਸ਼ਾਂਤਮਈ ਬੈਠੇ ਕਿਸਾਨਾਂ ਤੇ ਜੋ ਤਸ਼ੱਦਦ ਹੋਇਆ ਉਹ ਬਰਦਾਸ਼ਤ ਦੇ ਕਾਬਲ ਨਹੀਂਗਾ। ਹੁਣ ਮੈਂ ਜਿੰਨੀਆਂ ਕਿਸਾਨ ਯੂਨੀਅਨ ਆ, ਮੈਂ ਕਿਸੇ ਕਿਸਾਨ ਯੂਨੀਅਨ ਨੂੰ ਅੱਜ ਤੱਕ ਰਿਪਰੈਜ਼ੈਂਟ ਨਹੀਂ ਕਰਦਾ, ਪਰ ਮੈਂ ਜਿੱਥੇ ਕਿਸਾਨ ਹੁੰਦੇ ਆ ਜਾ ਕੇ ਆਪਦਾ ਹੱਕ ਸਮਝਦਾ ਵੀ ਨਾਲ ਉਹਨਾਂ ਦੇ ਖੜਾ। ਅੱਜ ਵੀ Dallewal ਯੂਨੀਅਨ ਇਹਨਾਂ ਦੇ ਨਾਲ ਖੜਾ। ਪਰ ਮੈਂ ਸਾਰੀਆਂ ਕਿਸਾਨ ਯੂਨੀਅਨਾਂ ਨੂੰ ਕਹਿਣਾ ਚਾਹੁੰਦਾ ਵੀ ਮੈਨੂੰ ਅੱਜ ਦੱਸ ਦਿਓ, ਅਸੀਂ ਤੁਸੀਂ ਕਿਹਾ ਸ਼ਾਂਤਮਈ, ਅਸੀਂ ਸ਼ਾਂਤਮਈ ਤੁਹਾਡੇ ਨਾਲ ਬੈਠੇ ਆ, ਤੁਸੀਂ ਅੱਜ ਦੱਸ ਦਿਓ ਫੈਸਲਾ ਕਰਕੇ ਵੀ ਤੁਸੀਂ ਆਜ਼ਾਦ ਹੋ ਕਿ ਗੁਲਾਮ ਹੋ। ਮੈਨੂੰ ਬਸ ਕਿਸਾਨ ਜਥੇਬੰਦੀਆਂ ਇਹੀ ਦੱਸ ਦੇਣ, ਜੇ ਤੁਸੀਂ ਆਜ਼ਾਦ ਹੋ ਤਾਂ ਜਿਹੜੀ ਦਿੱਲੀ ਦਾ ਤਖਤ ਤੁਸੀਂ ਜਿੱਤ ਕੇ ਦਿੱਤਾ ਅੰਗਰੇਜ਼ਾਂ ਤੋਂ ਹਿੰਦੁਸਤਾਨ ਨੂੰ, ਕਿੰਨੇ ਵਾਰ ਸਾਡੇ ਸਿੱਖਾਂ ਨੇ ਜਿੱਤਿਆ, ਉੱਥੇ ਤੁਸੀਂ ਕਿਉਂ ਨਹੀਂ ਜਾ ਸਕਦੇ? ਜੇ ਤੁਸੀਂ ਆਜ਼ਾਦ ਹੋ, ਜਿਹੜੀ ਤੁਹਾਡੀ ਚੰਡੀਗੜ੍ਹ ਰਾਜਧਾਨੀ ਆ, ਉੱਥੇ ਤੁਸੀਂ ਕਿਉਂ ਨਹੀਂ ਜਾ ਸਕਦੇ? ਸੋ ਕੁੱਲ ਮਿਲਾ ਕੇ ਇਹ ਸਾਰੀਆਂ ਸਮੱਸਿਆਵਾਂ ਦਾ ਜਿਉਂ-ਜਿਉਂ ਅਸੀਂ ਅੱਗੇ ਵਧ ਰਹੇ ਹਾਂ ਰਾਜਨੀਤੀ 'ਚ ਜਾਂ ਲੋਕਾਂ ਦੇ ਵਿੱਚ ਵਿਚਰ ਕੇ ਸਰਕਾਰਾਂ ਦਾ ਰੁੱਖ ਦੇਖ ਰਹੇ ਹਾਂ, ਸਾਰੀਆਂ ਸਮੱਸਿਆ ਦਾ ਇੱਕੋ ਹੀ ਹੱਲ ਆ, ਆਜ਼ਾਦੀ। ਸੋ ਆਜ਼ਾਦੀ ਤੋਂ ਬਿਨਾਂ ਸਾਨੂੰ ਨਹੀਂ ਲੱਗਦਾ ਕੋਈ ਹੱਕ ਮਿਲਣਗੇ। ਠੀਕ ਆ ਕਿਸਾਨ, ਠੀਕ ਆ, ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਫੜਾਏ ਸੀ, ਅੱਜ ਠੀਕ ਆ ਭਾਈ ਅਸੀਂ ਆ ਝੰਡੇ ਪਾ ਲਏ ਡਾਂਗਾਂ 'ਚ, ਤੇ ਇਹ ਵੀ ਇਹਨਾਂ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋ ਰਹੇ। ਫਿਰ ਕਰੀਏ ਕੀ? ਕੱਲ ਜੋ ਹੋਇਆ ਖਨੌਰੀ ਵਿਖੇ ਹਨਾ, ਪੁਲਿਸ ਨੇ ਜਿਸ ਤਰ੍ਹਾਂ ਉੱਥੇ ਆਪਦਾ ਕਹਿਰ ਵਰਤਾਇਆ, ਸ਼ਾਂਤਮਈ ਸੁੱਤੇ ਪਏ ਕਿਸਾਨਾਂ ਤੇ ਟਰਾਲੀਆਂ ਤੁਹਾਡੇ ਮੂਹਰੇ ਚੱਕ ਕੇ ਲੈ ਕੇ ਗਏ ਆ, ਡਾਂਗਾ ਸੋਟੀ ਮਾਰੀ ਆ, ਅੱਗ ਤੱਕ ਲਾਈ ਆ, ਤੁਹਾਡੀ interview 'ਚ ਬੰਦਿਆਂ ਨੇ ਦੱਸਿਆ। ਸੋ ਇਹ ਨਹੀਂ ਲੱਗਦਾ ਵੀ ਇਹ ਸਾਡਾ ਸਭ ਤੋਂ ਵੱਡਾ ਕਸੂਰ ਪਤਾ ਕੀ ਆ? ਸਾਡਾ ਸਭ ਤੋਂ ਵੱਡਾ ਕਸੂਰ ਲੱਗਦਾ ਸਰਕਾਰਾਂ ਨੂੰ ਇਹੀ ਲੱਗਦਾ ਵੀ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਮਾਣ ਨਾਲ ਦਸਤਾਰ ਦਿੱਤੀ ਆ ਨਾ, ਇਹ ਦਸਤਾਰ ਇਹਨਾਂ ਤੋਂ ਹਜਮ ਨਹੀਂ ਹੋ ਰਹੀ। ਇੰਡੀਆ ਦੇ ਜਿੰਨੇ ਵੀ ਪੋਲੀਟੀਸ਼ੀਅਨ ਆ, ਜਿੰਨੀਆਂ ਵੀ ਪਾਰਟੀਆਂ ਵੀ, ਇਹ ਜਿਹੜੇ ਦਸਤਾਰਧਾਰੀ ਇਹ ਹਰੇਕ ਜ਼ੁਲਮ ਦੇ ਖਿਲਾਫ ਕਿਉਂ ਉੱਠਦੇ ਆ? ਸਰਕਾਰਾਂ ਚਾਹੁੰਦੀਆਂ ਵੀ ਇਹਨਾਂ ਨੂੰ ਦਬਾ ਕੇ ਰੱਖੀਏ, ਥੱਲੇ ਲਾ ਕੇ ਰੱਖੀਏ, ਪਰ ਸਾਡਾ ਸੁਭਾਅ ਆ ਵੀ ਅਸੀਂ ਜ਼ੁਲਮ ਦੇ ਖਿਲਾਫ ਉੱਠਣਾ ਹੀ ਉੱਠਣਾ ਹੈਗਾ। ਹੁਣ ਸਾਡੇ ਕੋਲ ਸ਼ਾਂਤਮਈ ਆ, ਫਿਰ ਜੇ ਇਹੀ ਤੁਹਾਡਾ ਰੁੱਖ ਰਿਹਾ, ਇਹ ਸ਼ਾਂਤਮਈ ਧਰਨੇ ਪਤਾ ਨਹੀਂ ਕਿੱਦੋਂ ਉਗਰ ਹੋ ਜਾਣਗੇ।
ਕਿਦੋਂ ਵਾਇਲੈਂਸ ਹੋ ਜਾਣਗੇ, ਨਾਨ ਵਾਇਲੈਂਸ ਤਾਂ ਹੈਗੇ ਆ ਹੁਣ, ਫਿਰ ਵਾਇਲੈਂਸ ਹੋ ਜਾਣਗੇ ਤਾਂ ਇਹ ਸਾਹਮਣੇ ਨਹੀਂ, ਇਹ ਸਰਕਾਰਾਂ ਜ਼ਿੰਮੇਵਾਰ ਹੋਣਗੀਆਂ। ਜਿੱਦਾਂ ਨੌਜਵਾਨੀ ਨੇ ਆਪਣਾ ਫਿਰ ਰੂਪ ਖਾਲਸੇ ਨੇ, ਪੰਜਾਬੀਆਂ ਨੇ ਧਾਰ ਲਿਆ, ਤਾਂ ਇਹਨਾਂ ਤੋਂ ਸਾਹਮਣਾ ਔਖਾ ਹੋ ਜਾਣਾ।
ਕਿਵੇਂ ਦੇਖਦੇ ਹੋ ਜਿਹੜੀ ਧਰਨਿਆਂ ਦੇ ਵਿੱਚੋਂ ਪਾਰਟੀ ਨਿਕਲੀ ਆ, ਉਹ ਹੁਣ ਕਹਿ ਰਹੇ ਕਿ ਧਰਨੇ ਨਾਲ ਉਹਦੇ ਨਾਲ ਨੁਕਸਾਨ ਹੁੰਦਾ, ਲੋਕਾਂ ਦਾ ਨੁਕਸਾਨ ਹੁੰਦਾ, ਸਰਕਾਰ ਦਾ ਨੁਕਸਾਨ ਹੁੰਦਾ?
ਇਹ ਤਾਂ ਸਰਕਾਰ ਜ਼ਿੰਮੇਵਾਰ ਹੈ, ਸਾਨੂੰ ਤਾਂ ਸਰਿੰਜਾਂ ਹੀ ਮਿਲਦੀਆਂ ਜਦੋਂ ਉਹ ਕਰਦੇ ਆ।
ਹੂੰ
ਜਦੋਂ ਕਿਤੇ ਵੀ ਖੜ ਕੇ interview ਨੇ ਇੱਕ ਦੋ ਸਰਿੰਜਾਂ ਪੈਰਾਂ ਥੱਲੇ ਪਈਆਂ ਹੁੰਦੀਆਂ ਆ।
ਹੂੰ
ਸਾਨੂੰ ਤਾਂ ਸਾਰੇ ਬੁੱਚੜ ਸਰਕਾਰ ਮਿਲੀ ਹੈ ਜੀ, ਇਹ ਇਹ ਸਾਰਿਆਂ ਨੂੰ ਬੁੱਚੜ ਇਹ ਬਣਿਆ।
ਹੂੰ ਠੀਕ ਹੈ
ਸਾਨੂੰ ਕਹਿੰਦੇ ਵੀ ਸੱਤਰ ਸਾਲ ਹੋ ਗਏ, ਉਹ ਮਾੜਿਆ ਉਹ ਮਾੜਿਆ ਕਹਿੰਦਾ ਹੁੰਦਾ ਸੀ, ਸਾਡੇ ਨਾਲ ਧਰਨਾ ਤੇ ਬਹਿੰਦਾ ਹੁੰਦਾ ਸੀ।
ਜੀ, ਉਹ ਵੀ ਮਾੜਾ ਹੋ ਗਿਆ।
ਅੱਜ ਸਾਨੂੰ ਉਹਨਾਂ ਨੂੰ ਮਾੜਾ ਹੈ। ਉਹਨੇ ਸਾਡੇ ਘਰ ਨਹੀਂ ਸੀ ਢਾਏ ਜੋ ਅਸੀਂ ਧਰਨਾ ਲਾਉਣ ਜਾਂਦੇ ਸੀ, ਸਾਨੂੰ ਰੋਟੀ ਪਾਣੀ ਵੀ ਦਿੰਦੇ ਸੀ।
ਹਾਂ, ਅੱਛਾ,
ਇਹ ਸਾਡੀ ਰੋਟੀ ਖੋਹਦੇ ਐ, ਉੱਥੇ ਪਕਾਉਂਦੇ ਤੇ ਰੋਟੀ ਲਾਉਂਦੇ ਤਾਂ ਰਾਤ ਬਜ਼ੁਰਗ ਇਹਨਾਂ ਨੇ ਨਾ ਕਿ ਘਰ ਤੇ ਅੱਡੇ ਤੇ ਕੋਈ ਨਹੀਂ ਬਚਾਏ, ਉਹਨਾਂ ਨੂੰ ਕੁੱਟ ਕੇ ਉੱਥੋਂ ਤੋਰਿਆ ਗਿਆ।
ਇਹ ਕੁਝ ਵਾਪਰਿਆ
ਦੂਸਰਾ ਇਮਤਿਆਜ਼, ਇੱਕ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਭੁੱਲ ਗਿਆ ਸੀ।
ਇਹ ਕਹਿ ਕੇ ਅਸੀਂ
ਜਿੰਨੇ ਕਿਸਾਨ ਜਥੇਬੰਦੀਆਂ ਮੈਨੂੰ ਦੱਸਣ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਆ, ਇਹਨਾਂ ਦਾ ਪਿੰਡ 'ਚ ਤੁਸੀਂ ਰੋਕ ਲਾਉਂਦੇ ਹੋ ਕਿ ਨਹੀਂ ਵੜਨ? ਐਸਕੇਐਮ ਨੇ ਸਾਰਿਆਂ ਨੇ ਰੋਕ ਲਾਈ ਹੈ ਵੀ ਇਹਨਾਂ ਦੇ ਲੀਡਰਾਂ ਨੂੰ ਅਸੀਂ ਵੜਨ ਨਹੀਂ ਦੇਣਾ। ਪਰ ਮੈਂ ਕਹਿਣਾ ਵੀ ਸਾਡੇ ਵਿੱਚ ਵੀ ਨਾ ਗੰਗੂ ਨੇ, ਸਾਡੇ ਵਿੱਚ ਵੀ ਜਿਹੜਾ ਰਾਵਣ ਦਾ ਭਾਈ ਸੀ ਭਵੀਸ਼ਣ ਨੇ, ਅੱਜ ਵੀ ਲੋਕ ਕਿਹੜੇ ਮੂੰਹ ਨਾਲ ਇਹਨਾਂ ਲਾਹਣਤੀਆਂ ਨੂੰ ਆਪਦੇ ਭੋਗਾਂ ਤੇ ਵਿਆਹਾਂ ਤੇ ਸੱਦ ਰਹੇ ਆ ਪਿੰਡਾਂ 'ਚ? ਸ਼ਰਮ ਕਰੋ, ਕਿਸਾਨ ਬਣ ਕੇ ਤੁਸੀਂ ਇਹੋ ਜਿਹੇ ਕਿ ਉਗੋਕੇ ਕੇ ਵਰਗਿਆਂ ਨੂੰ ਤੁਸੀਂ ਆਪਦੇ ਪਿੰਡਾਂ 'ਚ ਘਰਾਂ 'ਚ ਸੱਦਦੇ ਹੋ ਫੰਕਸ਼ਨਾਂ ਤੇ। ਮੈਂ ਕਹਿੰਦਾ ਜੇ ਉਗੋਕੇ ਨੂੰ ਸੱਦਣਾ ਨਾ, ਤਾਂ ਉਗੋਕੇ ਨੇ ਜਿਵੇਂ ਆਪਦੇ ਪਿਓ ਨੂੰ ਮਜਬੂਰ ਕੀਤਾ ਨਾ, ਸਲਫਾਸ ਦੇ ਕੇ ਮਰਿਆ ਇੱਕ ਬਜ਼ੁਰਗ ਗੁਰਸਿੱਖ ਬੰਦਾ, ਤਾਂ ਤੁਸੀਂ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਓਗੇ ਵੀ ਇਹ ਲੀਡਰ ਨੂੰ ਅਸੀਂ ਸੱਦ ਕੇ ਇਹ ਇਹ ਮੈਸੇਜ ਦਿੰਦੇ ਆ? ਜਿਹੜੇ ਕਿਸਾਨ ਅੱਜ ਸੱਦ ਰਹੇ ਆ ਇਹਨਾਂ ਨੂੰ ਜਾਂ ਪਿੰਡਾਂ 'ਚ ਵਿਰੋਧ ਨਹੀਂ ਕਰ ਰਹੇ, ਮੈਂ ਕਹਿੰਦਾ ਉੱਠੋ, ਇਹਨਾਂ ਨੂੰ ਵੜਨ ਨਾ ਦਿਓ ਪਿੰਡਾਂ 'ਚ, ਇਹਨਾਂ ਨੂੰ ਇਹਨਾਂ ਦੀ ਔਕਾਤ ਦੱਸੋ। ਕੋਈ ਨਾ, ਸਾਡੇ ਨਾਲ ਤਾਂ ਜਿਹੜੀ ਹੋਣੀ ਆ ਹੋਣੀ ਆ, ਕਦੇ ਅਸੀਂ ਆਰੇ ਤੇ, ਕਦੇ ਰੰਬੀ ਤੇ, ਕਦੇ ਜੇਲ੍ਹਾਂ 'ਚ, ਕੋਈ ਨਾ, ਇਹ ਤਾਂ ਹੁੰਦਾ ਆਇਆ। ਸਾਡੀਆਂ ਛਾਤੀਆਂ ਜਮਾਂ ਖੁੱਲੀਆਂ ਨੇ, ਠੀਕ ਆ। ਜਦੋਂ ਅਸੀਂ ਧਰਨੇ ਤੇ ਬੈਠੇ ਸੀ, ਮੈਂ ਤਾਂ ਰਾਤ ਉੱਥੇ ਜਾ ਕੇ ਆਇਆ, ਗੋਲੀ ਮਾਰਦੇ ਸਾਡੇ, ਕੁਛ ਕਰਦੇ, ਕੋਈ ਗੱਲ ਨਹੀਂ। ਜੇ ਇਹ ਚੀਜ਼ਾਂ ਦੇ ਲੇਖੇ ਲੱਗ ਜਾਂਗੇ, ਹੋਰ ਸਾਨੂੰ ਕੀ ਚਾਹੀਦਾ? ਸੋ ਅੱਜ ਮੈਂ ਕਹਿਣਾ ਵੀ ਇਹਨਾਂ ਨੂੰ ਵੜਨ ਨਾ ਦਿਓ ਪਿੰਡਾਂ 'ਚ, ਇਹ ਤੁਸੀਂ ਤੈਅ ਕਰਕੇ ਚੱਲੋ ਜੀ। ਕਿਸਾਨ ਆਪਣੇ ਵੀ
ਇਹ ਗੱਲ ਹੋਈ ਹੈ ਜੀ, ਦੇਖੋ ਜਦੋਂ ਦੋ ਹਜ਼ਾਰ ਵੀਹ ਦਾ ਮੋਰਚਾ ਚੱਲ ਰਿਹਾ ਸੀਗਾ, ਮਤੇ ਪਏ ਪਿੰਡਾਂ ਦੇ ਵਿੱਚ ਵੀ ਸਿਆਸੀ ਲੀਡਰਾਂ ਦਾ ਵਿਰੋਧ ਕਰਨਾ, ਬੀਜੇਪੀ ਨੂੰ ਵੀ ਬੰਦ ਕੀਤਾ, ਅਕਾਲੀ ਦਲ ਨੂੰ ਵੀ ਬੰਦ ਕੀਤਾ, ਕਾਂਗਰਸ ਦਾ ਐਮਐਲਏ ਮੈਂ ਖੁਦ ਘੇਰਿਆ। ਮੌਕੇ ਦੀ ਸਰਕਾਰ, ਮੌਕੇ ਦਾ ਕੈਪਟਨ, ਮੌਕੇ ਦਾ ਐਮਐਲਏ, ਵਿਰੋਧ ਕੀਤਾ ਵੀ ਭਾਈ ਤੂੰ ਆ ਨਹੀਂ ਵੜਨ ਨਹੀਂ ਦਿੱਤਾ।
ਵੜਨ ਨਹੀਂ ਦਿੱਤਾ ਇਹਨੇ।
ਮੈਂ ਇਹ ਗੱਲ ਹੈਗੀ ਆ। ਪਰ ਅੱਜ ਮੈਂ ਉਹਨਾਂ ਬਲੂੰਗੜਿਆਂ ਨੂੰ ਪੁੱਛਦਾ ਜਿਹੜੇ ਮਿਆਉ ਮਿਆਉ ਕਰਦੇ ਇਹਨਾਂ ਦੇ ਕੋਲੇ ਫਿਰਦੇ ਹੋ ਤੁਸੀਂ, ਹੁਣ ਮਾੜਾ ਮੋਟਾ ਬੋਲੋ ਯਾਰ ਕੁਛ। ਤੇ ਬਾਹਲੇ ਤਾਂ ਕੀ ਸੀ ਇਹਨਾਂ ਦੇ ਜਿਹੜੇ ਭਗਤ ਆ, ਉਹ ਕਹਿਣ ਵੀ ਤੂੰ ਬਹਾਦਰ ਆ, ਤੂੰ ਯੋਧਾ ਗਾ, ਤੂੰ ਬਹੁਤ ਵੱਡਾ ਕੰਮ ਕੀਤਾ। ਮੈਂ ਕਿਹਾ ਤੁਸੀਂ ਸਾਡੇ ਤੇ ਖੜੇ ਕਰ ਦਿਆ ਕਰੋ, ਅਸੀਂ ਯੋਧਿਆਂ ਵਾਲੇ ਕੰਮ ਕਰਦੇ ਰਹਾਂਗੇ। ਪਹਿਲਾਂ ਤਾਂ ਕਹਿੰਦੇ ਜੀ ਪਿਰਮਲ ਧੌਲਾ ਮਾੜਾ ਗਾ, ਪਹਿਲਾਂ ਤਾਂ ਬਣਾਇਆ ਉਹਨੂੰ ਇਹਨਾਂ ਨੇ, ਇਹਨਾਂ ਨੇ। ਫੇਰ ਕਹਿੰਦੇ ਜੀ ਮਾੜਾ ਉਹ ਤਾਂ, ਅਸੀਂ ਤਾਂ ਮਾੜੇ ਵੇਲੇ ਮਾੜਾ ਵੀ ਉਹਨੂੰ ਕਿਹਾ। ਗੱਲ ਸੁਣਾ ਮੇਰੀ, ਜਦੋਂ ਕਾਂਗਰਸ 'ਚ ਘੇਰਿਆ। ਅੱਜ ਹੁਣ ਦੱਸੋ ਤੁਸੀਂ ਇਹਨਾਂ ਨੂੰ ਮਾੜਾ ਕਹਿੰਦੇ ਹੋ?
ਲਾਭ ਨੂੰ ਕਿਹੜੇ ਮੂੰਹ ਨਾਲ ਸਾਦੇ ਆ?
ਇਹਨਾਂ ਨੂੰ ਕਹਿੰਦੇ ਹੋ ਮਾੜੇ? ਇਹਨਾਂ ਨੂੰ ਕਿਹੜੇ ਮੂੰਹ ਨਾਲ ਤੁਸੀਂ ਖੰਡ ਪਾਠਾਂ ਦੇ ਸਾਦੇ ਹੋ ਯਾਰ ਤੁਸੀਂ? ਗੱਲ ਸੁਣੋ ਮੇਰੀ, ਬਾਹਲੀ ਗੱਲ ਕੀ ਆ, ਖਾਸ ਯਾਰ ਦੋਸਤਾਂ ਨੂੰ ਵਿਆਹਾਂ ਦੇ ਉੱਤੇ ਨਹੀਂ ਸੱਦਿਆ ਜਾ ਰਿਹਾ ਵੀ ਸਾਡਾ ਐਮਐਲਏ ਇੱਥੇ ਆ ਰਿਹਾ, ਉਹ ਬੰਦਾ ਐਮਐਲਏ ਦਾ ਵਿਰੋਧੀ ਆ, ਪਾਰਟੀ ਦਾ ਵਿਰੋਧੀ ਆ। ਯਾਰਾਂ ਨੂੰ ਜਿਹੜੇ ਤੀਹ ਤੀਹ ਸਾਲ ਦੇ ਯਾਰ ਆ, ਚਾਲੀ ਚਾਲੀ ਸਾਲ ਦੇ, ਉਹਨਾਂ ਨੇ ਆਪਦੇ ਬੱਚਿਆਂ ਦੇ ਵਿਆਹਾਂ ਦੇ ਉੱਤੇ ਲਾਭ ਨੂੰ ਸੱਦਣ ਦੇ ਚੱਕਰ ਦੇ ਵਿੱਚ, ਇਹਨਾਂ ਨੂੰ ਐਮਐਲਏ ਨੂੰ ਸੱਦਣ ਦੇ ਚੱਕਰ ਦੇ ਵਿੱਚ ਆਪਦੇ ਯਾਰਾਂ ਦੋਸਤਾਂ ਨੂੰ ਨਹੀਂ ਸੱਦਿਆ। ਇੱਥੇ ਤੱਕ ਲੋਕਾਂ ਦੀ ਮਾਨਸਿਕਤਾ ਜਿਹੜੀ।
ਕੀ ਲੱਗਦਾ ਫਿਰ ਆਉਣ ਵਾਲੇ ਹਾਲਾਤ ਕੀ ਹੋਣਗੇ, ਜਿਹੜਾ ਕੁਝ ਵਾਪਰਿਆ ਜਿਵੇਂ ਰਾਤ, ਹੁਣ ਹੁਣ ਵੀ ਤੁਹਾਨੂੰ ਧਰਨਾ ਲਾਉਣ ਨਹੀਂ ਦਿੱਤਾ ਗਿਆ, ਰਾਤ ਵੀ ਧਰਨਾ ਚੁਕਾਇਆ
ਹਾਂ ਦੇਖੋ ਜੀ, ਇੱਥੇ ਮਾਸਟਰਾਂ ਦੇ ਡਾਂਗਾਂ ਪੈ ਰਹੀਆਂ ਨੇ, ਮਾਸਟਰਾਂ ਦੇ ਡਾਂਗਾਂ ਪੈ ਰਹੀਆਂ।
ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚੌਵੀ ਘੰਟਿਆਂ 'ਚ ਇਨਸਾਫ ਕਹਿ ਕੇ ਉਹ ਅੱਜ ਕੀ ਹਾਲ ਹੋ ਰਿਹਾਗਾ। ਠੀਕ ਆ, ਬਰਸੀਨ ਵੜਦੇ ਵੜਦੇ ਚੱਕ ਕੇ ਡਿਬਰੂਗੜ੍ਹ ਲੰਘਾਤੇ ਇਹਨਾਂ ਨੇ। ਗੱਲ ਸੁਣੋ ਮੇਰੀ, ਪਰ ਮੈਂ ਹਜੇ ਵੀ ਲੋਕਾਂ ਨੂੰ ਅਪੀਲ ਕਰਦਾ, ਫਿਰ ਗੱਲ ਉੱਥੇ ਹੀ ਆ ਜਾਂਦੀ ਆ। ਅਸੀਂ ਭਾਈ ਅੰਮ੍ਰਿਤਪਾਲ ਵੇਲੇ ਬੋਲੇ ਨਹੀਂ ਬਾਈ, ਅਸੀਂ ਆਖਿਆ ਵੀ ਉਹ ਤਾਂ ਸਿੱਖਾਂ ਦਾ ਮਸਲਾ ਗਾ, ਉਹ ਤਾਂ ਜੀ ਖਾਲਤਾਨ ਦਾ ਫਲਾਨਾ ਪਤਾ ਨਹੀਂ ਕਿਹੜੇ ਆ। ਜੇ ਅਸੀਂ ਉਹਦੀ ਖਾਤਰ ਇੱਕ ਦੇਖੋ ਇਨਸਾਨੀਅਤ, ਉਹਨੂੰ ਸਜ਼ਾ ਦੇਣੀ ਸੀ ਉਹਨੂੰ ਪੰਜਾਬ 'ਚ ਦਿੰਦੇ, ਡਿਬਰੂਗੜ੍ਹ ਦਾ ਕੀ ਮਤਲਬ ਸੀ? ਅਸੀਂ ਇੰਨੀ ਗੱਲ ਵੀ ਨਹੀਂ ਕਹੀ ਵੀ ਠੀਕ ਆ ਤੁਸੀਂ ਜਿਹੜੀ ਸਜ਼ਾ ਦੇਣੀ ਆ ਦੇ ਦਿਓ, ਪਰ ਪੰਜਾਬ ਦਾ ਜਿਹੜਾ ਲਾਅ ਬਣਦਾ ਉੱਥੇ ਸਜ਼ਾ ਦਿਓ ਨਾ। ਇਹ ਕੀ ਬੰਦਿਆਂ ਨੂੰ ਡਿਬਰੂਗੜ੍ਹ ਲੰਘਾਤਾ, ਕੀ ਸੀ ਚੱਕਰ? ਵੀ ਅਸੀਂ ਤਾਂ ਕਿਸਾਨੀ ਦੀ ਗੱਲ ਕਰਦੇ ਹਾਂ, ਸਾਨੂੰ ਤਾਂ ਸਰਕਾਰ ਕੁਛ ਕਹਿੰਦੀ ਨਹੀਂ। ਅੱਜ ਕਿਸਾਨੀਆਂ ਤੇ ਵੀ ਆ ਗਈ, ਟੀਚਰਾਂ ਦੇ ਵੀ ਪੈ ਰਹੀਆਂ ਨੇਗੀਆਂ ਅੱਜ ਸਾਰੇ ਖੰਡਿਆ ਤੇ ਨਾ।
ਅੱਜ ਖੰਡਿਆ ਤੇ ਸਾਰੇ ਖੰਡਿਆ ਤੇ ਜੀ ਸਾਰੇ ਪੰਜਾਬ ਦੇ ਵਿੱਚ
ਇਸ ਕਰਕੇ ਸਾਨੂੰ ਏਕਾ, ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੂੰ ਅਪੀਲ ਕਰਨੀ ਚਾਹਣਾ ਵੀ ਤੁਸੀਂ ਇੱਕ ਹੋ ਜਾਓ, ਆਪਦੀ ਈਗੋ ਛੱਡ ਦਿਓ। ਇਹਦੇ 'ਚ ਕੀ ਆ, ਲੋਕਾਂ ਦਾ ਬੜਾ ਨੁਕਸਾਨ ਆ। ਅੱਜ ਵਿੱਚ ਬਹੁਤ ਕਹਿੰਦੇ ਆ, ਕਹਿੰਦੇ ਅਸੀਂ ਪੈਸੇ ਲੈਤੇ ਆ ਜ਼ਮੀਨ ਦੇ, ਸੜਕ ਦੇ ਸੱਠ ਲੱਖ ਰੁਪਇਆ ਦਿੱਤਾ, ਸੱਠ ਨੂੰ ਕਿਤੇ ਮਿਲਦੀ ਆ ਭਾਈ ਜ਼ਮੀਨ?
ਨਹੀਂ ਮਿਲਦੀ।
ਮੰਨ ਲਓ ਤੇਰਾ ਛੇ ਕਿੱਲਿਆਂ ਦਾ ਟੱਕ ਆ, ਛੇ ਕਿੱਲਿਆਂ ਦੇ ਟੱਕ ਨੂੰ ਖੂੰਜੇ ਨੂੰ ਖੂੰਜੀ ਲੰਘੀ, ਪਰੌਂਠੇ ਬਣਾਤੇ, ਤਿੰਨ ਦੋ ਕਿੱਲੇ ਇੱਧਰ ਬਣਾਤੇ, ਦੋ ਇੱਧਰ ਬਣਾਤੇ, ਦੋ ਵਿਚਾਲੇ ਉਹਦੇ ਸੜਕ 'ਚ ਆ ਗਏ। ਪੈਸੇ ਕਿੰਨਿਆਂ ਦੇ ਦੇਣੇ ਆ? ਦੋ ਦੇਣੇ ਆ। ਟੱਕ ਕਿੰਨੇ ਦਾ ਖਰਾਬ ਹੋਇਆ? ਛੇ ਕਿੱਲਿਆਂ ਦਾ। ਪੈਸੇ ਕਿੰਨਿਆਂ ਦੇ ਪਾਉਣੇ ਆ? ਦੋ ਕਿੱਲਿਆਂ ਦੇ ਪਾਉਣਗੇ ਨਾ, ਜਿੰਨੇ ਉਹਨਾਂ ਦੇ ਨੰਬਰਾਂ 'ਚ ਆਉਣਗੇ। ਇਸ ਕਰਕੇ ਜਿਹੜੇ ਉਹ ਕਹਿੰਦੇ ਆ ਨਾ ਵੀ ਪੈਸੇ ਲੈਤੇ ਆ, ਅੱਜ ਬਾਈ ਸੱਠ ਲੱਖ ਰੁਪਏ ਨੂੰ ਗੱਲ ਸੁਣ ਲਾ ਮੇਰੀ, ਜਗ੍ਹਾ ਮਿਲਦੀ ਨਹੀਂ ਪਾਸੇ, ਉਹ ਤਾਂ ਪਰੌਂਠੇ ਬਣਾ ਕੇ ਤੁਰ ਗਏ। ਠੀਕ ਆ ਨਾ, ਏਕਾ ਕਰ ਲੋ, ਨਹੀਂ ਵੱਡਾ ਜਾਲ ਤੁਹਾਡੇ ਤੇ ਪੈ ਰਿਹਾਗਾ।
ਸੈਲੋ ਬਣੀ ਜਾਂਦੇ ਆ ਜੀ।
ਆਪਣਾ ਨਾ ਇਹ ਇਹ ਮੁੰਡਾ ਗਾ ਨੌਜਵਾਨ, ਮੇਰੀ ਪੰਚਾਇਤ ਵੇਲੇ ਨਾ ਮੇਰੀ ਮਦਦ ਕੀਤੀ ਸੀ, ਮੈਨੂੰ ਸਰਪੰਚੀ 'ਚ ਵੋਟਾਂ ਪਾਈਆਂ ਸੀ। ਉਸ ਤੋਂ ਬਾਅਦ ਜਦੋਂ ਬਦਲਾਅ ਦੀ ਸਰਕਾਰ ਆਉਣ ਵਾਲੀ ਸੀ ਨਾ, ਮੈਨੂੰ ਕਹਿੰਦਾ ਬਾਈ ਸਾਡੇ ਕਹੇ ਤੋਂ ਨਾ ਆਮ ਆਦਮੀ ਨੂੰ ਵੋਟ ਪਾ। ਮੈਂ ਯਾਰ ਚੱਲ ਕੋਈ ਨਾ ਸੋਚੂੰਗਾ। ਹੁਣ ਅੱਜ ਇਹਨੂੰ ਪੁੱਛੋ ਵੀ ਜੀ ਕਰਦਾ ਪਾਈਏ
ਕੀ ਹਾਲਾਤ ਸੀ ਬਈ ਉਦੋਂ ਵੋਟ ਪਾਈ
ਨਾ ਨਾ, ਹੁਣ ਤਾਂ ਮੈਂ ਆਪਦੇ ਬੱਚਿਆਂ ਨੂੰ ਵੀ ਦੱਸ- ਦੱਸ ਕੇ ਜਾਊਂ ਵੀ ਇਹ ਵੋਟ ਇਹ ਸਰਕਾਰ ਨੂੰ ਵੋਟ ਪਾਉਣੀ ਨਹੀਂ,
ਵੋਟਾਂ ਹੁਣ?
ਅੱਛਾ,
ਬਹੁਤ ਨਿੰਦਿਆਯੋਗ ਹੈ।
ਹੂੰ
ਬਟ
ਨਹੀਂ ਝਾੜੂ ਨੂੰ ਪਾਈਏ
ਜਿਹੜਾ
ਮੈਂ ਉਹ ਨਾ
ਹੁਣ ਵੋਟ?
ਜਿਹੜਾ ਹਾਂ
ਝਾੜੂ ਵੋਟ ਪਾਈ ਸੀ ਜੀ, ਉਦੋਂ ਆ ਹੁਣ ਮੀਤ ਹੇਰ ਨੂੰ ਵੀ ਪਾਈ ਸੀ, ਪਰ ਜਿਹੜਾ ਅੱਜ ਸਾਡੇ ਬਾਪੂ ਉੱਥੇ ਦੇਖ ਲੇ, ਰਾਤ ਅਸੀਂ ਰੋਏ ਆ, ਜਣੀ ਕਿ ਇੰਨਾ ਪੂਰਾ ਰੋ- ਰੋਏ ਆ ਭਾਵੇਂ ਦੇ ਕੇ ਜਦੋਂ ਤੁਰੇ ਆਉਂਦੇ ਸੜਕਾਂ ਤੇ ਤੇ ਰੋਣ ਨਿਕਲਿਆ ਰਾਤ।
ਲਾਈਆਂ ਵਿੱਚ
ਸਾਨੂੰ ਆਈ ਸੀ ਵੀ ਜਾਈਏ, ਪਰ ਹੁਣ ਬਾਈ ਨੇ ਕਹਿਤਾ ਵੀ ਕੋਈ ਗੱਲ ਨਹੀਂ, ਤੜਕੇ ਆਪਣਾ ਇੱਥੇ ਪ੍ਰੋਗਰਾਮ ਆ ਤਾਂ ਜੀ। ਪਰ ਹੁਣ ਮੈਂ ਆਪਣੇ ਬੱਚਿਆਂ ਨੂੰ ਵੀ ਦੱਸ ਕੇ ਜਾਊਂ ਵੀ ਵੋਟ ਪਾਉਣੀ।
ਜਿਹੜਾ ਜਿਹੜਾ ਕੁਝ ਵਾਪਰਿਆ ਕੱਲ, ਜਿਵੇਂ ਮੀਟਿੰਗ ਦੇ ਸੱਦ ਕੇ ਪਿੱਛੋਂ ਸਾਰਾ ਕੁਝ ਚੁਕਾਤਾ, ਉਹ ਉਹਨੂੰ ਕਿਵੇਂ ਦੇਖਦੇ ਹੋ?
ਤੈਨੂੰ ਐਂ ਦੱਸਤਾ ਜੀ, ਇੰਨੀਆਂ ਸਰਕਾਰਾਂ ਆਈਆਂ, ਇੰਨਾ ਸਾਰਾ ਕੁਛ ਆਇਆ, ਪਰ ਜ਼ਿੰਦਗੀ 'ਚ ਜਿਹੜੀ ਸਰਕਾਰ ਸਾਰਾ ਸਿਲੰਡਰ ਚੋਰੀ ਕਰ ਸਕਦੀ ਆ, ਉਹ ਸਰਕਾਰ ਕਹੀ ਅਸੀਂ ਤੁਸੀਂ ਚੁਣੀ ਬੈਠੇ ਹੋ। ਜਿਹੜੀ ਅੱਜ ਸਿਲੰਡਰ ਸੀ, ਮੈਂ ਆਪ ਰੋ ਰਿਹਾ ਵੀ ਆਈ ਵੋਟ ਪਾ ਕੇ ਆ ਉਂਗਲ ਨਾਲ ਤੇ
ਅੱਜ ਆ ਨੌਜਵਾਨ
ਪਛਤਾ ਰਹੇ ਹੋ?
ਤੇ ਆ ਸਾਡਾ ਸਿਲੰਡਰ, ਸਾਡਾ ਟਰੈਕਟਰ ਆ, ਦੇਖ ਕੇ ਆਈ ਟਰੈਕਟਰ ਸਾਡਾ ਡਰੈਨ ਸਿੱਟਿਆ ਹੋਇਆ, ਟਰਾਲੀ ਕਿੱਥੇ ਤੁਰੀ ਫਿਰਦੀ ਆ, ਤੇ ਬਿਸਤਰੇ ਵੀ ਨਹੀਂ ਛੱਡੇ ਸਾਡੇ,
ਇਮਤਿਆਜ਼, ਇਮਤਿਆਜ਼ ਆ ਨੌਜਵਾਨ ਅੱਜ ਜੁੜਿਆ।
ਹਾਂ, ਉਹ ਵੀ ਲੈ ਗਏ।
ਬਿਸਤਰੇ ਵੀ ਹੈ ਨਹੀਂ ਜੀ ਉੱਥੇ, ਸਭ ਲੈ ਗਏ ਹੈਂ, ਪੁਲਿਸ ਵਾਲੇ ਕੰਬਲਾਂ 'ਚ ਲਪੇਟ ਕੇ ਲੈ ਗਏ।
ਉਹ ਤਾਂ ਪਹਿਲਾਂ ਉਮੀਦਾਂ ਉਮੀਦਾਂ ਸੀਗੀਆਂ ਪਹਿਲਾਂ ਕਿ ਸਰਕਾਰ ਚੰਗੀ ਆਊਗੀ ਕੰਮ।
ਸਰਕਾਰ ਸਾਨੂੰ ਆਈ ਵੀ ਸਾਡਾ ਨੌਜਵਾਨੀ ਹੈਗੀ ਆ, ਚੱਲ ਮੁੰਡਾ ਵੀ ਜ਼ਿਮੀਂਦਾਰਾਂ ਦਾ ਭਾਈ ਸੋਚੂ ਸਾਡੇ ਬਾਰੇ, ਪਰ ਜਿਵੇਂ ਦਾ ਰਾਹ ਸਾਡੇ ਬਾਪੂਆਂ ਨਾਲ ਕੀਤਾ ਇਹ ਬੰਦੇ ਨੇ ਉਹ ਨਹੀਂ। ਅਸੀਂ ਹੁਣ ਮੋਦੀ ਨੂੰ ਮਾੜਾ ਨਹੀਂ ਕਹਿ ਸਕਦੇ, ਪੰਜਾਬ ਸਰਕਾਰ ਨੂੰ ਬਹੁਤ ਮਾੜਾ ਕਹਿ ਰਹੇ ਹਾਂ ਇਸ।
ਮਹੀਨੇ ਤੋਂ ਐਨਕਾਂ ਗਲਤ ਲਾ ਲਈ।
ਠੀਕ ਹੈ।
ਹਾਂ,
ਤੁਸੀਂ ਵੀ ਬਈ ਵੋਟਾਂ ਪਾਈਆਂ ਸੀ ਇਹਨਾਂ ਨੂੰ?
ਹਾਂਜੀ ਹਾਂਜੀ, ਹੁਣ ਬਹੁਤ ਪਛਤਾ ਰਹੇ ਹਾਂ ਬਾਈ।
ਹਾਂ।
ਉਹਨਾਂ ਨੇ ਉੱਥੇ ਸਾਡੇ ਸਿੱਖਾਂ ਲਈ ਡੱਬੀ ਤੱਕ ਨਹੀਂ ਛੱਡੀ ਵੀਰੇ, ਸਾਰਾ ਕੁਝ ਚੋਰੀ ਕਰਿਆ,
ਹੂੰ
ਦੇਗੇ ਦੇਗੇ ਵੀ ਲੈ ਗਏ।
ਬਕਾਇਦਾ ਕਿ ਦੇਗੇ ਵੀ ਲੈ ਗਏ ਜੀ।
ਹੂੰ
ਠੀਕ ਹੈ, ਅਸੀਂ ਬਹੁਤ ਇਹਨਾਂ ਤੋਂ ਹੈਰਾਨ ਆ ਤੇ ਸਾਡੀ ਤਾਂ ਇਹੀ ਹੁਣ ਕਿਸਾਨ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ ਵੀ ਆਪਾਂ ਇਕਜੁੱਟ ਹੋ ਕੇ ਇਹਨਾਂ ਦਾ ਮੁਕਾਬਲਾ ਕਰੀਏ, ਨਹੀਂ ਤਾਂ ਜਮਾਂ ਆਪਾਂ ਨੂੰ ਖੂੰਜੇ ਲਾ ਦੇਣਗੇ ਜੀ।
ਕੀ ਲੱਗਦਾ ਵੀ ਇਸ ਤੋਂ ਬਾਅਦ ਧਰਨਾ ਜਿਵੇਂ ਲਾਉਣ ਦੇਣਗੇ, ਜਿਵੇਂ ਆਹ ਧਰਨਾ ਚੁਕਾਤਾ, ਇਸ ਤੋਂ ਪਹਿਲਾਂ ਚੰਡੀਗੜ੍ਹ ਨਹੀਂ ਜਾਣ ਦਿੱਤਾ, ਹੁਣ ਲਾਉਣ ਦੇਣਗੇ ਧਰਨਾ ਸਰਕਾਰ?
ਹਾਂਜੀ, ਧਰਨਾ ਤਾਂ ਲੱਗੂ ਜੀ, ਪਰ
ਇਦੋਂ ਵੱਡਾ ਲੱਗੂ ਬਾਈ
ਧਰਨਾ ਲਾਵਾਂਗੇ ਬਾਈ,
ਥੋੜਾ ਨੌਜਵਾਨੀ ਜੇ ਉੱਠ ਖੜੇ। ਅਸੀਂ ਅੱਜ ਪਿੰਡ ਬਹੁਤ ਚੱਕਰ ਦਿੱਤਾ, ਪਰ ਲੋਕ ਘਰਾਂ ਚੋਂ ਨਿਕਲੇ ਨਹੀਂ। ਇਹ ਹਜੇ ਵੀ ਜੁੱਤੀ ਦੇ ਜਾਰਾ ਲੋਕ ਨਿਕਲਣਗੇ ਤਾਂ ਸਹੀ, ਨਿਕਲਣਗੇ ਥੋੜਾ ਟਾਈਮ ਪਾ ਕੇ ਨਿਕਲਣਗੇ ਜ਼ਰੂਰ, ਤੇ ਮੁੜ ਕੇ ਫਿਰ ਆਖਣਗੇ ਚਲੋ ਜੀ, ਧਰਨੇ ਤਾਂ ਲੱਗਣਗੇ, ਸਾਰਾ ਕੁਝ ਚੱਲੂਗਾ।
ਹਜੇ ਨਿਕਲ ਧਰਨਾ ਲਾਵਾਂਗੇ ਬਾਈ, ਧਰਨੇ ਧੁਰਨੇ ਵਾਲੀ ਕੋਈ ਗੱਲ ਨਹੀਂ।
ਹੁਣ ਨੌਜਵਾਨੀ ਉੱਠ ਖੜੀ, ਹੁਣ ਅੱਗੇ ਹੁਣ ਬਾਪੂਆਂ ਨੂੰ ਕਹਿਤਾ ਵੀ ਤੁਸੀਂ ਬਹਿ ਕੇ ਖਾਓ, ਹੁਣ ਅਸੀਂ ਘਰੋਂ ਨਿਕਲਿਆ।
ਠੀਕ ਹੈ।
ਅੱਜ ਬਾਪੂ ਨੇ ਕਹਿਤਾ ਵੀ ਪੁੱਤ ਤੂੰ ਜਾ, ਜਿਹੜਾ ਕੁਛ ਮਰਜ਼ੀ ਹੋ ਜੇ ਮਗਰ ਨਾ ਫਿਕਰ ਕਰੇ।
ਹੂੰ ਠੀਕ ਹੈ।
ਅੱਜ ਘਰੇ ਕਹਿ ਕੇ ਆਏ ਆ ਵੀ ਕੋਈ ਚੱਕਰ ਨਹੀਂ, ਜਿਸ ਮਰਜ਼ੀ।
ਇਹਦਾ ਅੱਗ ਹਰੇਕ ਦੇ ਚੁੱਲ੍ਹੇ ਤੱਕ ਜਾਣੀ ਹੈ ਬਾਈ।
ਹਾਂ,
ਅੱਜ ਤੇਰੇ ਕੱਲ੍ਹ ਨੂੰ ਮੇਰਾ, ਹਰੇਕ ਦੇ ਚੁੱਲ੍ਹੇ ਤੱਕ ਜਾਣੀ ਹੈ। ਉਹ 'ਚ ਘਰੇ ਸੇਕ ਲੱਗਿਆ, ਸਾਰੇ ਹੀ ਨਿਕਲਣਗੇ। ਹੁਣ ਕੋਈ ਨਹੀਂ, ਬੈਠੇ ਆ ਬੈਠੇ ਰਹਿਣ ਦਿਓ। ਜਿਹਨੇ ਰਾਤ ਦੇਖ ਕੇ ਨਹੀਂ ਨਾ ਆਪਦੇ ਮਨ ਨਹੀਂ ਭਰਿਆ, ਜਿਹਨੇ ਰਾਤ ਦੇਖ ਕੇ ਰੋਇਆ ਨਹੀਂ, ਕਿਸੇ ਦੇ ਘਰ ਜਾੜ ਦਿਓ।
ਰੋਇਆ ਨਹੀਂ ਜੀ ਰਾਤ ਬਾਪੂ ਐ।
ਸੰਤਾਲੀ ਵਾਲਾ ਪਹਿਲਾਂ ਵਾਲਾ ਮਾਹੌਲ ਇਹਨੂੰ ਦਿਖਾਇਆ ਹੁਣ ਆਪਾਂ ਨੂੰ।
ਹੁਣ ਆਪਾਂ ਇਹ ਕਹਿੰਦੇ ਨੇ ਜਥੇਬੰਦੀਆਂ ਨਾ ਬਾਈ, ਮੈਂ ਤੁਹਾਨੂੰ ਦੱਸਦਾ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਹਨਾਂ ਨੇ ਭਾਰਤਮਾਲਾ ਪ੍ਰੋਜੈਕਟ ਆਇਆਗਾ, ਮੈਂ ਆਪ ਸੀ ਉਸ ਕਮੇਟੀ ਦਾ ਮੈਂਬਰ ਸੀਗਾ, ਰੋਡ ਰੋਕੂ ਕਮੇਟੀ ਦਾ। ਜਦੋਂ ਬਰਨਾਲੇ ਸਭ ਤੋਂ ਪਹਿਲਾਂ ਧਰਨਾ ਲੱਗਿਆ ਤਾਂ ਉੱਥੇ ਡੀਸੀ ਸਾਹਿਬ ਦੇ ਲਫ਼ਜ਼ ਪਤਾ ਕੀ ਸੀ? ਯਾਰ ਪੰਜ ਲੱਖ ਰੁਪਏ ਦੀ ਰਜਿਸਟਰੀ ਆ ਕਿੱਲੇ ਦੀ ਤੁਹਾਡੇ ਕੋਲੇ, ਮੈਂ ਵੱਧ ਤੋਂ ਵੱਧ ਯਾਰ ਤੁਹਾਨੂੰ ਚਾਰ ਪਰਸੈਂਟ ਦੇ ਦਿੰਦਾ, ਮੰਨ ਲਓ ਵੀ ਵੀਹ ਲੱਖ ਰੁਪਈਆ ਵੀਹ ਬਣਿਆ ਸੀ ਨਾ ਰਜਿਸਟਰੀ। ਕਹਿੰਦਾ ਦਿਖਾਓ ਯਾਰ, ਹੋਰ ਅਸੀਂ ਕੀ ਕਰਦੇ? ਕਹਿੰਦਾ ਪੰਜ ਲੱਖ ਦੀ ਤੁਹਾਡੀ ਰਜਿਸਟਰੀ, ਸਾਨੂੰ ਵੀਹ ਬਾਈ ਲੱਖ ਰੁਪਈਆ ਦੇਈ ਜਾਂਦੇ ਆ।
ਦੱਬਣੇ ਵਰਗੀ ਆ।
ਸੱਠ ਲੱਖ ਤੇ ਵੀ ਲੈ ਕੇ ਗਏ ਸੀ ਨਾ, ਉਹ ਜਥੇਬੰਦੀਆਂ ਵਾਲੀ ਲੈ ਕੇ ਗਏ ਸੀ ਉੱਥੇ ਬਹਿ ਕੇ। ਜਿਹੜਾ ਅੱਜ ਸੱਠ ਲੱਖ ਰੁਪਈਆ ਜੇ ਕੋਈ ਮਿਲਿਆ ਨਾ, ਉਹ ਲੋਕਾਂ ਨੂੰ ਮਿਲਿਆ ਨਾ, ਠੀਕ ਹੈ ਨਾ। ਤੇ ਬਾਈ ਲੱਖ ਤੋਂ ਸ਼ੁਰੂ ਹੁੰਦੀ ਸੀ ਗੱਲਬਾਤ।
ਠੀਕ ਹੈ।
ਇਹ ਉਦੋਂ ਦਾ ਰਿਕਾਰਡ ਸਾਰਾ ਉੱਥੋਂ ਦਾ ਕਢਾ ਲਓ, ਜਦੋਂ ਕਹਿੰਦੇ ਸੀ ਵੀ ਅਸੀਂ ਚਾਰ ਗੁਣਾ ਤੁਹਾਨੂੰ ਦੇ ਦਿੰਦੇ ਹਾਂ, ਪੰਜ ਗੁਣਾ ਦੇ ਦਿੰਦੇ ਹਾਂ, ਪੱਚੀ ਲੱਖ ਰੁਪਈਆ ਲੈ ਲਓ, ਤਾਂ ਉਦੋਂ ਵੀ ਲੜਕੇ ਸੱਠ ਤੇ ਲੈ ਕੇ ਗਏ ਸੀ, ਜਿਹੜਿਆਂ ਨੂੰ ਅੱਜ ਬੜਾ ਉਹ ਆ। ਇਹ ਤਾਂ ਆਪਦੀ ਆਈ ਤੇ ਆ ਗਏ ਉੱਥੋਂ ਸਰਕਾਰੀ ਰੇਟ ਤੇ ਜਿਹੜੀ ਜ਼ਮੀਨ ਦੀਆਂ ਰਜਿਸਟਰੀਆਂ, ਉਸ ਰੇਟ ਦਾ ਪੈਸਾ ਦੇਣ ਦਾ ਵੀ ਤੁਹਾਨੂੰ ਇਹ ਪ੍ਰੋਬਲਮ ਮੰਨਣਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਕੁੱਲ ਮਿਲਾ ਕੇ ਅਸੀਂ ਨਾ ਜਿਹੜੇ ਸਾਡੀਆਂ ਜਥੇਬੰਦੀਆਂ ਨੇ ਨਾ, ਇਹਨਾਂ ਦਾ ਜਿਹੜਾ ਹੌਸਲਾ ਇਹਨੂੰ ਡਿੱਗਣ ਨਹੀਂ ਦਿੰਦੇ।
ਹੂੰ
ਅਸੀਂ ਪੰਜਾਬੀ ਸਿੱਖ ਅਸੀਂ ਨਾਲ ਖੜਾਂਗੇ ਜਥੇਬੰਦੀਆਂ ਦੇ, ਚਾਹੇ ਮਰਨਾ ਪੈ ਜੇ ਤੇ ਮਰਨੋਂ ਮੂਲ ਨਹੀਂ ਡਰਦੇ। ਜਥੇਬੰਦੀਆਂ ਬਿਲਕੁਲ ਬੇਫਿਕਰ ਹੋ ਜਾਣ। ਇਹ ਕੁਛ ਚਿਰ ਵਾਸਤੇ ਇਹਨਾਂ ਨੇ ਤਸੱਦਦ ਕੀਤਾ ਹੈ ਜਾਬਰ ਨੇ, ਅਸੀਂ ਖਾਲੀ ਹੱਥ ਹਾਂ, ਠੀਕ ਆ। ਇਹ ਤਸੱਦਦ ਕਰਕੇ ਸਾਨੂੰ ਸੋਚ ਰਿਹਾ ਦਬਾ ਲੈਣਗੇ, ਇਹ ਤਾਂ ਅਸੀਂ ਹੋਰ ਉੱਠਾਂਗੇ।
ਜਾਬਰ ਨਾਲ ਨਹੀਂ ਯਾਰ ਪੰਜਾਬ ਨੂੰ ਦਬਾ ਸਕਦੇ। ਜੇ ਇਹ ਕਹਿਣ ਵੀ ਜ਼ੁਲਮ ਕਰਕੇ ਦੱਬ ਲਾਂਗੇ ਵੀ ਜਾਂ ਇਹ ਡਾਂਗ ਸੁੱਟਣਾ, ਠੀਕ ਆ, ਇਹ ਮੁੰਡੇ ਮਾਰ ਦੇਣਗੇ, ਪਹਿਲਾਂ ਬੜੇ ਮਰੇ ਆ, ਇਹ ਤਾਂ ਮੰਨੂ ਕਹਿੰਦਾ ਸਾਡੀ ਯਾਤਰੀ ਜਿਉਂ ਜਿਉਂ ਵੱਡੇ ਦੂਣ ਸਵਾਏ ਹੋਏ, ਇਹਨਾਂ ਨੇ ਤਾਂ ਵੱਧ ਹੀ ਜਾਣਾ, ਇਹ ਭੁਲੇਖੇ 'ਚ ਇਹ ਨਾ ਰਹਿ ਜਾਣਾ। ਠੀਕ ਆ, ਕੋਈ ਆਪਦੀ ਰਜਾਬੰਦੀ ਨਾਲ ਗੱਲ ਕਰਨ, ਉਹ ਗੱਲ ਵੱਖ ਆ। ਜੇ ਕਿਤੇ ਕਹਿਣ ਵੀ ਅਕਾਊਂਟਰ ਕਰਤਾ ਜੀ, ਇਹਨੂੰ ਮਾਰਤਾ, ਇਹਨੂੰ ਐਂ, ਇਹ ਨਾਮ ਮੁੱਕੇ ਆ। ਤੇ ਅੱਜ ਉਹਨਾਂ ਬੰਦਿਆਂ ਦਾ ਹਾਲ ਦੇਖ ਲਓ ਜਿਨ੍ਹਾਂ ਨੇ ਇਹ ਪਾਪ ਕੀਤੇ ਸੀ, ਉਹਨਾਂ ਨੂੰ ਨਾ ਤਾਂ ਸਰਕਾਰ ਪੁੱਛ ਰਹੀ ਆ, ਨਾ ਉਹਨਾਂ ਨੂੰ ਉਹਨਾਂ ਦੀ ਆਪਦੀ ਔਲਾਦ ਪੁੱਛ ਰਹੀ ਆ, ਨਾ ਉਹਨਾਂ ਨੂੰ ਕੋਈ ਰਿਸ਼ਤੇਦਾਰ ਪੁੱਛ ਰਿਹਾ। ਤੇ ਉਹਨਾਂ ਦੇ ਹਾਲਾਤ ਦੇਖੋ, ਕਿਉਂਕਿ ਇੱਕ ਕਚਹਿਰੀ ਉਹਦੀ ਵੀ ਬਹੁਤ ਵੱਡੀ ਵੱਡੀ ਹੈਗੀ। ਹਾਂ,
ਉੱਠਣਾ ਬਾਈ ਜੀ ਸਾਰਿਆਂ ਨੂੰ ਹੀ ਪੈਣਾ। ਮੈਂ ਮਰਨ ਤੋਂ ਪਹਿਲਾਂ ਜੂਆਂ ਮਾਰਨੀਆਂ ਸ਼ੁਰੂ ਹੋ ਜਾਂਦੀਆਂ, ਮੱਖੀ ਵੀ ਬੈਠਣੋਂ ਹਟ ਜਾਂਦੀ ਆ। ਜਿਹੜਾ ਜ਼ਿਮੀਂਦਾਰ ਆ, ਕਿਸਾਨ ਆ, ਇਹ ਇੱਕ ਮੈਂਸ ਹੀ ਆ ਮੰਨ ਕੇ ਚੱਲੋ, ਜਿਹਦਾ ਸਾਰਿਆਂ ਦਾ ਸਰਕਲ ਚੱਲਦਾ ਜੀ ਇਹਦੇ ਸਿਰ ਤੇ ਨਾਲ। ਇਹ ਤਾਂ ਮਰਦਾ ਮਰਦਾ ਵੀ ਕੱਟ ਜੂ ਦਸ ਵੀਹ ਸਾਲ, ਉਦੋਂ ਪਹਿਲਾਂ ਸਭ ਨੇ ਝੜ ਜਾਣਾ। ਹੁਣ ਸਾਈਲੋ ਲਾਈ ਜਾਂਦੇ ਆ ਜੀ ਵੱਡੇ ਵੱਡੇ, ਇਹਨਾਂ ਨੂੰ ਐ ਹੋਊਗਾ ਵੀ ਖਾਨੀ ਕਿਤੇ ਜ਼ਿਮੀਂਦਾਰਾਂ ਨੂੰ ਟਿੱਪਣ ਚਕਾਉਣਗੇ। ਬਾਹਲਿਆਂ ਦੇ ਵਿੱਚ ਮਨ ਦੇ ਵਿੱਚ ਇਹ ਵਹਿਮ ਆ, ਟਿੱਪਣ ਜ਼ਿਮੀਂਦਾਰਾਂ ਨੂੰ ਨਹੀਂ ਚਕਾਉਂਦੇ। ਉਦੋਂ ਪਹਿਲਾਂ ਤਾਂ ਹੋਰ ਸਾਰਿਆਂ ਨੂੰ ਸਾਂਭ ਦੇਣਾ ਇਹਨਾਂ ਨੇ।
ਇੱਥੋਂ ਵਾਲੀ ਲੇਬਰ ਤੋਂ ਨਹੀਂ ਕੰਮ ਲੈਣਾ। ਇੱਕ ਬਾਈ ਇਹ ਗੱਲ ਸਵਾਲ ਬਹੁਤ ਵੱਡਾ ਜਿਹੜਾ ਕੀਤਾ ਇਹ ਵਧੀਆ, ਇਹ ਇਹਦੇ ਇਹਦੇ ਤੇ ਇੱਕ ਮਿੰਟ ਜੱਗੂ, ਜਿਹੜਾ ਨੇ ਲੇਬਰ ਵਾਲੀ ਗੱਲ ਕੀਤੀ ਟੀਮ, ਜਿਹੜੀ ਇੱਥੋਂ ਦੇ ਲੋਕਾਂ ਦੇ ਵਿੱਚ ਮਨ ਦੇ ਵਿੱਚ ਵੱਡਾ ਵਹਿਮ ਆ ਵੀ ਪਤਾ ਨਹੀਂ ਵੀ ਟੀਪਣ ਚੱਕ ਲਾਂਗੇ ਸਾਨੂੰ ਫੈਕਟਰੀਆਂ ਕੰਮ।
ਇਹਨਾਂ ਨੂੰ ਕੱਲਾ ਇੱਕ ਬੰਦਾ ਚਾਹੀਦਾ ਜੀ, ਕੱਲਾ ਲਿਫਟ ਚੱਕਣ ਵਾਲਾ।
ਨਹੀਂ ਨਹੀਂ, ਦਸ ਬੰਦੇ ਪੈਂਟ ਕੋਟ ਪਾ ਕੇ ਦਸ ਲੱਖ ਗੱਟਾ ਹੱਥ ਨੂੰ ਸਾਂਭ ਦਿੰਦੇ ਆ। ਦਸ ਲੱਖ ਗੱਟਾ ਹੱਥ ਨੂੰ ਦਸ ਬੰਦੇ ਪੈਂਟ ਕੋਟ ਪਾ ਕੇ ਟਾਈਆਂ ਲਾ ਕੇ, ਇਹ ਕਿਤੇ ਭੁਲੇਖੇ ਰਹਿ ਜਾਣ ਵੀ ਇਹਨਾਂ ਤੋਂ ਕਿਤੇ ਪਤਾ ਨਹੀਂ ਮਾਂਜਾ ਮਰਵਾਉਣਗੇ, ਝਾੜੂ ਮਰਵਾਉਣਗੇ। ਜ਼ੀਰੋ ਨੰਬਰ ਦੀ ਜਿਹੜੀ ਲੇਬਰ ਲੈ ਕੇ ਆਉਣੀ ਆ, ਬਾਹਰਲੀ ਲੈ ਕੇ ਆਉਣੀ ਆ, ਇੱਥੋਂ ਵਾਲੀ ਲੇਬਰ ਨੂੰ ਐਂ ਕਰ, ਜਿੰਨੇ ਵੀ ਪ੍ਰੋਗਰਾਮ ਬਣ ਰਹੇ ਆ, ਸੈਲੋ ਬਣ ਰਹੇ ਆ, ਉਹਨਾਂ ਦੇ ਗੇਟ ਦੇ ਅੰਦਰ ਹਜੇ ਤਾਂ ਬਣੇ ਨਹੀਂ, ਇੱਥੋਂ ਵਾਲੀ ਲੇਬਰ ਜਾਂ ਗੇੜਾ ਖਾ ਕੇ ਆ ਜੇ ਦਿਖਾ ਦੇ, ਉਹੀ ਲੰਘ ਕੇ ਦਿਖਾ ਦੇ। ਇਸ ਕਰਕੇ ਬਹੁਤ ਵੱਡਾ ਵਹਿਮ ਆ, ਇਹਨਾਂ ਨੇ ਇੱਥੋਂ ਵਾਲਿਆਂ ਨੂੰ ਟੀਪਨ ਨਹੀਂ ਚੁਕਾਉਣਾ ਜੀ, ਥੱਲੇ ਦੀ ਲੇਬਰ ਪੇਸ਼ ਕਰਨੀ ਆ। ਜੇ ਕੋਈ ਖੱਪ ਵੀ ਮਰ ਵੀ ਜਾਇਆ ਕਰੂ ਨਾ, ਉਹਦੀ ਉਹ ਨਹੀਂ, ਲੇਬਰ ਇਹਨਾਂ ਨੇ ਖਤਮ ਕਰਨੀ ਆ, ਮਸ਼ੀਨੀ ਯੁੱਗ ਹੋਣਾ।
ਲੇਬਰ ਤਾਂ ਖਤਮ ਕਰਨੀ ਆ ਇਹਨਾਂ ਨੇ।
ਇਹ ਬ- ਇਹ ਇਹ ਗੱਲ ਇੱਕ ਇੱਥੋਂ ਦਾ ਮਜ਼ਦੂਰ ਵੀ ਕੱਢਦੇ।
ਹਜੇ ਤਾਂ ਬਣਿਆ ਨਹੀਂ ਅੰਦਰ, ਤਾਂ ਹੁਣ ਨਹੀਂ ਬਣਨ ਦੇ ਬਾਈ
ਹਾਂ ਹਾਂ।
ਬਹੁਤ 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 ਧੰਨਵਾਦ ਜੀ ਸਾਰਿਆਂ ਦਾ।
ਸਿਕਿਉਰਿਟੀ ਗਾਰਡ।
Thank you ਜੀ।